ਮੋਗਾ ਦੇ ਇੱਕ ਮਸ਼ਹੂਰ ਸਕੈਂਡਲ ਦੀ। ਪਿਛਲੇ ਕਈ ਦਿਨਾਂ ਤੋਂ ਆਪਾਂ ਜਾਂ ਆਪਣੇ ਦੇਖਣ ਵਾਲੇ ਸਾਰੇ ਹੀ ਇਸ ਚੀਜ਼ ਦਾ ਇੰਤਜ਼ਾਰ ਕਰ ਰਹੇ ਸੀ ਕਿ ਆਖਿਰਕਾਰ ਸੀਬੀਆਈ ਅਦਾਲਤ ਆ ਜੋ ਕਿਸ ਤਰ੍ਹਾਂ ਦੀ ਸਜ਼ਾ ਇਸ ਮਾਮਲੇ 'ਚ ਸੁਣਾਉਂਦੀ ਹੈ। ਸੋ ਅੱਜ ਸਜ਼ਾ ਦਾ ਐਲਾਨ ਹੋਇਆ ਜੋ ਕਿ 5-5 ਸਾਲ ਦੀ ਕੀਤੀ ਗਈ ਹੈ।
ਪਰ ਜਿਹੜੇ ਪੁਲਿਸ ਅਧਿਕਾਰੀਆਂ ਦੀ ਆਪਾਂ ਗੱਲ ਕਰ ਰਹੇ ਹਾਂ, ਜਿਨ੍ਹਾਂ ਦੇ ਉੱਤੇ ਦੋਸ਼ ਲੱਗੇ ਹੈ, ਉਹ ਵੀ ਕੋਈ ਛੋਟੇ ਮੋਟੇ ਨਹੀਂ, ਐਸਐਸਪੀ ਹੈ, ਐਸਪੀ ਹੈ, ਥਾਣੇਦਾਰ ਰਹੇ ਹੈ। ਇਹਨਾਂ ਨੇ ਜਿਸ ਕਦਰ ਉੱਥੇ ਮੋਗਾ ਦੇ ਵਿੱਚ ਇੱਕ ਤਰ੍ਹਾਂ ਦਾ ਗਦਰ ਮਚਾਇਆ ਕਹਿ ਲਈਏ, ਜਿਸ ਤਰੀਕੇ ਨਾਲ ਖਲਲ ਪਾਇਆ ਲੋਕਾਂ ਦੇ ਪਰਸਨਲ ਲਾਈਫ ਦੇ ਵਿੱਚ, ਕਾਰੋਬਾਰੀਆਂ ਦੇ ਉੱਪਰ, ਆਮ ਲੋਕਾਂ ਦੇ ਉੱਪਰ, ਕਿਸੇ ਦੇ ਸੈਕਸ ਦਾ ਕੋਈ ਦੋਸ਼, ਕਿਸੇ ਦੇ ਕਿਸ ਤਰ੍ਹਾਂ ਦੇ ਦੋਸ਼ ਲਗਾ ਕੇ ਉਹਨਾਂ ਨੂੰ ਸੱਦ ਸੱਦ ਕੇ ਜਿਹੜਾ ਹੈਗਾ ਥਾਣਿਆਂ ਦੇ ਅੰਦਰ, ਪੁਲਿਸ ਦੇ ਅੰਦਰ ਪੈਸੇ ਬਟੋਰਨ ਦਾ ਇਹਨਾਂ ਤੇ ਵੱਡਾ ਐਲੀਗੇਸ਼ਨ ਲੱਗਿਆ। ਜਦੋਂ ਇਹਨਾਂ ਮਾਮਲਿਆਂ 'ਚ ਸੁਣਵਾਈ ਹੁੰਦੀ ਹੈ, ਤਫਤੀਸ਼ ਹੁੰਦੀ ਹੈ, ਤਾਂ ਹੇਠਲੀ ਪੱਧਰ ਤੇ ਡੀਜੀਪੀ ਕੋਲ ਸ਼ਿਕਾਇਤ ਗਈ, ਕੋਈ ਗੱਲ ਜਿਹੜੀ ਗੌਲੀ ਨਹੀਂ ਗਈ, ਅਣਗੌਲੀ ਹੋ ਗਈ ਹੈ। ਇਸ ਤੋਂ ਬਾਅਦ ਫਿਰ ਮਾਮਲਾ ਅਦਾਲਤ 'ਚ ਗਿਆ, ਕੋਰਟ 'ਚ ਗਿਆ, ਸੀਬੀਆਈ ਕੋਲੇ ਆਇਆ, ਤਾਂ ਇਹ ਜਾ ਕੇ ਕਿਸੇ ਮਾਮਲੇ 'ਚ ਹੁਣ ਜਾਂ ਨਿਆਂ ਤੇ ਇਨਸਾਫ ਮਿਲਦਾ ਨਜ਼ਰ ਆ ਰਿਹਾ। ਪਰ ਕਿੱਡਾ ਵੱਡਾ ਜਿਹੜਾ ਸਾਡੇ ਪ੍ਰਸ਼ਾਸਨ ਦੇ ਉੱਤੇ ਸਵਾਲ ਜਾਂ ਸਿਰ ਸ਼ਰਮ ਨਾਲ ਝੁਕ ਜਾਂਦਾ ਹੈ ਕਿ ਜਿੱਦਾਂ ਆਪਾਂ ਕਹਿੰਦੇ ਹਾਂ ਕਿ ਜੇ ਵਾੜ ਹੀ ਖੇਤ ਨੂੰ ਖਾਣ ਲੱਗੀ, ਜਿਹੜੇ ਰਖਵਾਲੇ ਹੈ ਉਹੀ ਪੰਜਾਬ ਨੂੰ, ਆਮ ਲੋਕਾਂ ਨੂੰ ਲੁੱਟਣ ਲੱਗਣ, ਤਾਂ ਬਚਾਅ ਕਿਸ ਤੋਂ ਹੋਏਗਾ? ਸੋ ਇਹ ਜਿਹੜਾ ਪ੍ਰਸ਼ਾਸਨ ਦਾ ਸਿਸਟਮ ਹੈ ਨਾ, ਕਿਸੇ ਪੱਧਰ ਤੇ ਲੁੱਟ ਖਸੁੱਟ ਮਚਾਉਣ ਦਾ, ਜਦੋਂ ਕੋਈ ਨਿਆਂ ਤੇ ਇਨਸਾਫ ਲੈਣ ਲਈ ਕੋਈ ਆਉਂਦਾ ਵੀ ਹੈ ਵਿਚਾਰਾ, ਉਹਦੀ ਜੇਬ ਵੱਲ ਵੀ ਦੇਖਿਆ ਜਾਵੇ ਕਿ ਮੈਨੂੰ ਕਿੰਨੇ ਪੈਸੇ ਮਿਲਣਗੇ, ਤਾਂ ਇਹਦੀ ਅੱਗੇ ਸੁਣਵਾਈ ਹੋਏਗੀ। ਪ੍ਰਸ਼ਾਸਨ ਦੇ ਅੰਦਰ ਜਿਹਨੂੰ ਕਹੀਏ ਆਪਾਂ ਕਾਲੀਆਂ ਭੇਡਾਂ, ਗੰਦ ਹੈ, ਉਹ ਸਾਫ਼ ਹੋ ਜੇ ਤਾਂ ਲੋਕਾਂ ਨੂੰ ਨਿਆਂ ਤੇ ਇਨਸਾਫ ਤਾਂ ਮਿਲੇਗਾ ਹੀ ਮਿਲੇਗਾ, ਕਿਤੇ ਸਰਕਾਰ ਦਾ ਅਕਸ ਵੀ ਸੁਧਰਦਾ ਨਜ਼ਰ ਆਏਗਾ।
ਭਾਜਪਾ ਨੂੰ ਲੈ ਕੇ ਬੜੀਆਂ ਸੰਭਾਵਨਾਵਾਂ ਜਤਾਈਆਂ ਜਾ ਰਹੀਆਂ ਨੇ, ਕਿਉਂਕਿ ਹੌਬੀ ਧਾਲੀਵਾਲ ਇੱਕ ਵੱਡੇ ਐਕਟਰ ਨੇ ਪੰਜਾਬੀ ਇੰਡਸਟਰੀ ਦੇ, ਮੋਹਰ ਉਹਨਾਂ ਤੇ ਵੀ ਲੱਗ ਰਹੀ ਹੈ ਜੋ ਕਿ ਪਟਿਆਲਾ ਦੇ ਰਹਿਣ ਵਾਲੇ ਨੇ। ਤੁਹਾਨੂੰ ਕੀ ਲੱਗਦਾ ਕਿ ਇਹ ਸੰਭਾਵਨਾਵਾਂ ਸਾਬਿਤ ਸਹੀ ਹੋ ਸਕਦੀਆਂ ਨੇ? ਕਿਉਂਕਿ ਭਾਜਪਾ ਕਲਾਕਾਰਾਂ ਨੂੰ ਤੇ ਐਕਟਰਾਂ ਨੂੰ ਅੱਗੇ ਲਿਆਉਣ ਵਿੱਚ ਵੈਸੇ ਵੀ ਬਹੁਤ ਮਸ਼ਹੂਰ ਹੈ।
ਲੁਧਿਆਣਾ ਪੱਛਮੀ ਇਸ ਵੇਲੇ ਪੰਜਾਬ ਨੂੰ ਸ਼ੀਸ਼ਾ ਦਿਖਾਉਣ ਵੱਲ ਨੂੰ ਅੱਗੇ ਵਧ ਰਿਹਾ ਕਿ ਕਿਹੜੀ ਪੋਲੀਟੀਕਲ ਪਾਰਟੀ ਇਸ ਵੇਲੇ ਪੰਜਾਬ 'ਚ ਕਿੱਥੇ ਖੜੀ ਹੈ। ਮੌਜੂਦਾ ਸਰਕਾਰ, ਉਹਦੇ 3 ਸਾਲ ਨਿਕਲ ਗਏ ਹੈ। ਵਿਰੋਧੀ ਧਿਰ ਪੰਜਾਬ 'ਚ congress ਪਾਰਟੀ ਹੈ, ਉਹਦੀ ਪਰਫਾਰਮੈਂਸ ਦੀ ਗੱਲ ਕਰ ਲਈਏ। ਭਾਜਪਾ ਜਿਹੜੀ ਕੇਂਦਰ 'ਚ ਸੱਤਾ 'ਚ ਬੈਠੀ ਹੈ ਔਰ ਲਗਾਤਾਰ ਦਾਅਵੇ ਕਰ ਰਹੀ ਹੈ ਕਿ ਅਗਲੀ ਵਾਰੀ ਪੰਜਾਬ ਸਾਡੀ ਵਾਰੀ ਹੈ। ਹੇਠਲੀ ਪੱਧਰ ਤੇ ਜੇ ਵੱਖ ਵੱਖ ਖੇਤਰਾਂ ਦੇ ਲੋਕਾਂ ਨਾਲ ਗੱਲਬਾਤ ਕਰਨ ਦਾ ਕਦੇ ਵੀ ਮੌਕਾ ਮਿਲੇ ਤਾਂ ਲੱਗ ਰਿਹਾ ਕਿ ਭਾਜਪਾ ਇੱਕ ਤਾਂ ਜਿਹੜਾ ਬਿਜ਼ਨਸ ਭਾਈਚਾਰਾ ਹੈ, ਹਿੰਦੂ ਭਾਈਚਾਰਾ, ਉਹਨੂੰ ਕਾਫੀ ਵੱਡੀ ਗਿਣਤੀ 'ਚ ਲੁਭਾਉਣ ਦੀ ਕੋਸ਼ਿਸ਼ ਕਰ ਰਹੀ ਹੈ।
ਜਦੋਂ ਤੋਂ ਅਸਤੀਫਾ ਦਿੱਤਾ ਸੁਖਬੀਰ ਬਾਦਲ ਹੁਣਾਂ ਨੇ, ਉਦੋਂ ਤੋਂ ਲੈ ਕੇ ਲਗਾਤਾਰ ਇੱਕੋ ਗੱਲ ਆ ਰਹੀ ਹੈ ਸਾਹਮਣੇ ਕਿ akalidal ਦਾ ਨਵਾਂ ਪ੍ਰਧਾਨ, ਪਹਿਲਾਂ ਤਾਂ ਇਹ ਪੁੱਛ ਰਹੇ ਸੀ ਕੌਣ ਬਣੇਗਾ, ਪਰ ਹੁਣ ਪੁੱਛਣਾ ਇਹ ਸਟਾਰਟ ਕਰ ਦਿੱਤਾ ਗਿਆ ਸੀ ਕਿ ਕਦੋਂ ਬਣੇਗਾ। ਸੋ ਹੁਣ ਕਦੋਂ ਵਾਲਾ ਜਿਹੜਾ ਕੁਐਸਚਨ ਮਾਰਕ ਆ ਲਗਭਗ ਲਹਿੰਦਾ ਜਾਂ ਨਜ਼ਰ ਆ ਰਿਹਾ, ਕਿਉਂਕਿ ਵਿਸਾਖੀ ਤੋਂ ਪਹਿਲਾਂ ਪਹਿਲਾਂ ਕਹਿੰਦੇ ਇਸ ਚੀਜ਼ ਦੀ ਅਨਾਉਂਸਮੈਂਟ ਹੋ ਸਕਦੀ ਹੈ ਕਿ akalidal ਨੂੰ ਨਵਾਂ ਪ੍ਰਧਾਨ ਮਿਲ ਸਕਦਾ ਹੈ।
ਇਹ ਆਪਾਂ ਕਹਿੰਦੇ ਜਿੱਦਾਂ ਮੌਸਮ ਦੀ ਗੱਲ ਕਰਦੇ ਹਾਂ, ਮੌਸਮ ਬਦਲਦਾ ਨਾ, ਹੁਣ ਸਰਦੀਆਂ ਵਾਲੇ ਕੱਪੜੇ, ਰਜਾਈਆਂ, ਕੰਬਲ ਝਾੜ ਕੇ ਰੱਖਦੇ ਨੇ, ਗਰਮੀਆਂ ਆਉਂਦੀਆਂ ਤੇ ਫਿਰ ਉਸ ਢੰਗ ਦੇ ਨਾਲ, ਸਰਦੀਆਂ ਆਉਂਦੀਆਂ ਉਸ ਢੰਗ ਨਾਲ।
ਜੀ। ਹੂੰ
akalidal ਨੇ ਵੀ ਕੁਝ ਇਸੇ ਤਰੀਕੇ ਨਾਲ ਕੀਤਾ ਲੱਗਦਾ ਕਿ ਪ੍ਰਧਾਨ ਤਾਂ ਸੁਖਬੀਰ ਬਾਦਲ ਪਹਿਲਾਂ ਵੀ ਸੀ, ਜਦੋਂ ਨਹੀਂ ਆ ਉਦੋਂ ਵੀ ਸੀ, ਤੇ ਆਉਣ ਵਾਲੇ ਦਿਨਾਂ 'ਚ ਵਿਸਾਖੀ ਤੋਂ ਪਹਿਲਾਂ ਜਿੱਦਾਂ ਤੁਸੀਂ ਕਹਿ ਰਹੇ ਹੋ ਐਲਾਨ ਸੁਖਬੀਰ ਬਾਦਲ ਦਾ ਹੀ ਹੋਏਗਾ।
ਹੂੰ
ਸਿੰਘ ਸਾਹਿਬਾਨ ਅੱਗੇ ਪੇਸ਼ ਹੋ ਕੇ akalidal ਨੇ ਆਪਣਾ ਵੀ ਗਰਦਾ ਗੁਰਦਾ ਜਿਹਾ ਕਾਫੀ ਝਾੜ ਲਿਆ, ਜਿਹੜਾ ਬਾਹਰ ਕੱਢਣ ਵਾਲਾ ਸੀ ਬਾਹਰ ਕੱਢ ਲਏ, ਜਿਹਨੂੰ ਰੱਖਣ ਵਾਲਾ ਸੀ ਰੱਖ ਲਿਆ।
ਖੰਨਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਭਰਤੀ ਵੀ ਕਰਵਾਇਆ ਗਿਆ, ਕਿਉਂਕਿ ਕੰਡੀਸ਼ਨ ਨੂੰ ਦੇਖਦੇ ਹੋਏ ਡਾਕਟਰਾਂ ਦੀ ਅਬਜ਼ਰਵੇਸ਼ਨ 'ਚ ਰੱਖਣਾ ਬਹੁਤ ਜ਼ਰੂਰੀ ਸੀ, ਜਿਸ ਤੋਂ ਬਾਅਦ ਅੱਜ ਉਹਨਾਂ ਨੂੰ ਛੁੱਟੀ ਮਿਲੀ ਤਾਂ ਉਹ ਮਹਾਪੰਚਾਇਤ ਦੇ ਵਿੱਚ ਸਿੱਧਾ ਪਹੁੰਚੇ।
ਜੀ।
ਤੁਸੀਂ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਇਸ ਫੈਸਲੇ ਨੂੰ ਕਿਵੇਂ ਦੇਖਦੇ ਹੋ, ਜਾਂ ਫਿਰ ਜਿਸ ਤਰ੍ਹਾਂ ਮਹਾਪੰਚਾਇਤਾਂ ਦਾ ਸਿਲਸਿਲਾ ਸ਼ੁਰੂ ਕੀਤਾ ਇਸ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ, ਜਿੱਦਾਂ ਆਪਾਂ ਅੱਗੇ ਵੀ ਕਈ ਵਾਰੀ ਕਹਿੰਦੇ ਨੇ ਕਿ ਪੰਜਾਬੀਆਂ ਨੇ ਕਮਾਲ ਦੀਆਂ ਕਹਾਵਤਾਂ ਬਣਾਈਆਂ, ਕਈ ਵਾਰੀ ਦੋ ਲਾਈਨਾਂ ਨਾਲ ਸਾਰਾ ਮਾਮਲਾ ਹੱਲ ਕਰ ਦਿੰਦੀਆਂ। ਕਿਸੇ ਨੇ ਕਹਿਤਾ ਨਹੀਂ ਜੀ ਆਹ ਮੈਡੀਸਨ ਲੈ ਰਿਹਾ, ਇਸ ਤਰੀਕੇ ਨਾਲ ਲੈ ਰਿਹਾ, ਕੋਈ ਕਹਿ ਰਿਹਾ ਜੀ ਚੋਰੀ ਖਾ ਰਿਹਾ, ਕੋਈ ਕਹਿ ਰਿਹਾ ਜੀ ਇਸ ਤਰੀਕੇ ਨਾਲ ਖਾਣ ਪੀਣ ਨੂੰ ਦਿੱਤਾ ਜਾ ਰਿਹਾ, ਇੰਨੇ ਦਿਨ ਕਿਵੇਂ ਕੱਢ ਗਏ। ਉੱਧਰੋਂ ਡੱਲੇਵਾਲ ਸਾਹਿਬ ਕਹਿ ਰਹੇ ਕਿ ਮੈਂ ਮਰਨ ਵਰਤ ਤੇ ਬੈਠਾ। ਘੱਟੋ ਘੱਟ ਇਹ ਗੱਲ ਤਾਂ ਤੈਅ ਹੋ ਗਈ ਹੈ, ਇਹ ਚੈਪਟਰ ਕਲੋਜ਼ ਹੋ ਗਿਆ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹੁਣ ਮਰਨ ਵਰਤ ਤੇ ਨਹੀਂ ਬੈਠੇ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲਬਾਤ ਕਰਾਂਗੇ ਕੁਝ ਅਹਿਮ ਵਿਸ਼ਿਆਂ ਦੇ ਉੱਪਰ। ਕੁਝ ਸਾਡੀ ਨਿੱਜੀ ਜ਼ਿੰਦਗੀ ਕਹਿ ਲਓ ਹਰ ਇੱਕ ਦੀ ਨਾਲ ਜੁੜੇ ਹੋਏ ਨੇ, ਕੁਝ ਸਿਆਸੀ ਤੌਰ ਤੇ ਜੁੜੇ ਹੋਏ ਨੇ ਤੇ ਕੁਝ ਧਾਰਮਿਕ ਤੌਰ ਤੇ ਜੁੜੇ ਹੋਏ ਨੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ, ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ।
ਮਿਹਰਬਾਨੀ ਭਰਾ, ਤੁਹਾਨੂੰ ਤੇ ਦਰਸ਼ਕਾਂ ਨੂੰ ਬੜੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ।
ਜੀ ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਾਂਗੇ ਮੋਗਾ ਦੇ ਇੱਕ ਮਸ਼ਹੂਰ ਸਕੈਂਡਲ ਦੀ।
ਲਓ ਸਵਾਲ।
ਪਿਛਲੇ ਕਈ ਦਿਨਾਂ ਤੋਂ ਆਪਾਂ ਜਾਂ ਆਪਣੇ ਦੇਖਣ ਵਾਲੇ ਸਾਰੇ ਹੀ ਇਸ ਚੀਜ਼ ਦਾ ਇੰਤਜ਼ਾਰ ਕਰ ਰਹੇ ਸੀ ਕਿ ਆਖਿਰਕਾਰ ਸੀਬੀਆਈ ਅਦਾਲਤ ਆ ਜੋ ਕਿਸ ਤਰ੍ਹਾਂ ਦੀ ਸਜ਼ਾ ਇਸ ਮਾਮਲੇ 'ਚ ਸੁਣਾਉਂਦੀ ਹੈ। ਸੋ ਅੱਜ ਸਜ਼ਾ ਦਾ ਐਲਾਨ ਹੋਇਆ ਜੋ ਕਿ 5-5 ਸਾਲ ਦੀ ਕੀਤੀ ਗਈ ਹੈ। ਦਰਸ਼ਕਾਂ ਨੂੰ ਕਈਆਂ ਨੂੰ ਯਾਦ ਹੋਏਗਾ, ਕਈਆਂ ਨੂੰ ਨਹੀਂ ਯਾਦ ਹੋਏਗਾ, ਸੋ ਸੰਖੇਪ ਦੇ ਵਿੱਚ ਇਹ ਜ਼ਰੂਰ ਦੱਸੋ ਕਿ ਕੀ ਕੇਸ ਸੀ ਤੇ ਜਿਹੜਾ ਇਹ ਫੈਸਲਾ ਸੁਣਾਇਆ ਗਿਆ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਪਹਿਲਾਂ ਤਾਂ ਬਹੁਤ ਹੀ ਸਿੱਧਾ ਸਵਾਲੀਆ ਨਿਸ਼ਾਨ ਜਿਹੜਾ ਹੈਗਾ ਪ੍ਰਸ਼ਾਸਨ ਦੇ ਉੱਪਰ ਉੱਠਦਾ। ਆਪਾਂ ਇਹ ਨਹੀਂ ਕਹਾਂਗੇ ਕਿ ਸਮੁੱਚੀ ਪੁਲਿਸ ਨੂੰ ਇੱਕੋ ਰੱਸੇ ਜਾਂ ਇੱਕੋ ਗੰਢ 'ਚ ਬੰਨਿਆ ਜਾ ਸਕਦਾ ਹੈ, ਪਰ ਜਿਹੜੇ ਪੁਲਿਸ ਅਧਿਕਾਰੀਆਂ ਦੀ ਆਪਾਂ ਗੱਲ ਕਰ ਰਹੇ ਹਾਂ, ਜਿਨ੍ਹਾਂ ਦੇ ਉੱਤੇ ਦੋਸ਼ ਲੱਗੇ ਹੈ, ਉਹ ਵੀ ਕੋਈ ਛੋਟੇ ਮੋਟੇ ਨਹੀਂ, ਐਸਐਸਪੀ ਹੈ, ਐਸਪੀ ਹੈ, ਥਾਣੇਦਾਰ ਰਹੇ ਹੈ। ਤਾਂ ਇਹਨਾਂ ਨੇ ਜਿਸ ਕਦਰ ਉੱਥੇ ਮੋਗਾ ਦੇ ਵਿੱਚ ਇੱਕ ਤਰ੍ਹਾਂ ਦਾ ਗਦਰ ਮਚਾਇਆ ਕਹਿ ਲਈਏ, ਜਿਸ ਤਰੀਕੇ ਨਾਲ ਖਲਲ ਪਾਇਆ ਲੋਕਾਂ ਦੇ ਪਰਸਨਲ ਲਾਈਫ ਦੇ ਵਿੱਚ, ਕਾਰੋਬਾਰੀਆਂ ਦੇ ਉੱਪਰ, ਆਮ ਲੋਕਾਂ ਦੇ ਉੱਪਰ, ਕਿਸੇ ਦੇ ਸੈਕਸ ਦਾ ਕੋਈ ਦੋਸ਼, ਕਿਸੇ ਦੇ ਕਿਸ ਤਰ੍ਹਾਂ ਦੇ ਦੋਸ਼ ਲਗਾ ਕੇ ਉਹਨਾਂ ਨੂੰ ਸੱਦ ਸੱਦ ਕੇ ਜਿਹੜਾ ਹੈਗਾ ਥਾਣਿਆਂ ਦੇ ਅੰਦਰ, ਪੁਲਿਸ ਦੇ ਅੰਦਰ ਪੈਸੇ ਬਟੋਰਨ ਦਾ ਇਹਨਾਂ ਤੇ ਵੱਡਾ ਐਲੀਗੇਸ਼ਨ ਲੱਗਿਆ।
ਜੀ।
ਕਈ ਸਾਲ ਲੱਗ ਗਏ ਇਸ ਮਾਮਲੇ 'ਚ ਨਿਆਂ ਤੇ ਇਨਸਾਫ ਦੇ ਲਈ। ਫਿਰ ਵੀ ਦੇਖੋ ਕਿ ਜਦੋਂ ਇਹਨਾਂ ਮਾਮਲਿਆਂ 'ਚ ਸੁਣਵਾਈ ਹੁੰਦੀ ਹੈ, ਤਫਤੀਸ਼ ਹੁੰਦੀ ਹੈ, ਤਾਂ ਹੇਠਲੀ ਪੱਧਰ ਤੇ ਡੀਜੀਪੀ ਕੋਲ ਸ਼ਿਕਾਇਤ ਗਈ, ਕੋਈ ਗੱਲ ਜਿਹੜੀ ਗੌਲੀ ਨਹੀਂ ਗਈ, ਅਣਗੌਲੀ ਹੋ ਗਈ ਹੈ। ਇਸ ਤੋਂ ਬਾਅਦ ਫਿਰ ਮਾਮਲਾ ਅਦਾਲਤ 'ਚ ਗਿਆ, ਕੋਰਟ 'ਚ ਗਿਆ, ਸੀਬੀਆਈ ਕੋਲੇ ਆਇਆ, ਤਾਂ ਇਹ ਜਾ ਕੇ ਕਿਸੇ ਮਾਮਲੇ 'ਚ ਹੁਣ ਜਾਂ ਨਿਆਂ ਤੇ ਇਨਸਾਫ ਮਿਲਦਾ ਨਜ਼ਰ ਆ ਰਿਹਾ। ਪਰ ਕਿੱਡਾ ਵੱਡਾ ਜਿਹੜਾ ਸਾਡੇ ਪ੍ਰਸ਼ਾਸਨ ਦੇ ਉੱਤੇ ਸਵਾਲ ਜਾਂ ਸਿਰ ਸ਼ਰਮ ਨਾਲ ਝੁਕ ਜਾਂਦਾ ਹੈ ਕਿ ਜਿੱਦਾਂ ਆਪਾਂ ਕਹਿੰਦੇ ਹਾਂ ਕਿ ਜੇ ਵਾੜ ਹੀ ਖੇਤ ਨੂੰ ਖਾਣ ਲੱਗੀ, ਜਿਹੜੇ ਰਖਵਾਲੇ ਹੈ ਉਹੀ ਪੰਜਾਬ ਨੂੰ, ਆਮ ਲੋਕਾਂ ਨੂੰ ਲੁੱਟਣ ਲੱਗਣ, ਤਾਂ ਬਚਾਅ ਕਿਸ ਤੋਂ ਹੋਏਗਾ?
ਹੂੰ।
ਸੋ ਗੱਲ ਇਹ ਨਹੀਂ ਕਿ ਇੱਕ ਐਸਐਸਪੀ ਤੇ ਹੋਇਆ, ਥਾਣੇਦਾਰ ਤੇ ਹੋਇਆ, ਐਸਪੀ ਤੇ ਹੋਇਆ। ਸਵਾਲ ਇਹ ਹੈ ਵੱਡਾ ਕਿ ਜਿਹੜੇ ਪ੍ਰਸ਼ਾਸਨ ਨੇ, ਜਿਹੜੀ ਪੁਲਿਸ ਨੇ ਲੋਕਾਂ ਦੀ ਰਖਵਾਲੀ ਕਰਨੀ ਹੈ, ਨਿਆਂ ਤੇ ਇਨਸਾਫ ਕਰਨਾ ਹੈ, ਜੋ ਆਪ ਹੀ ਠੱਗੀਆਂ ਠੋਰੀਆਂ ਕਰਨ ਲੱਗ ਜਾਣ ਲੋਕਾਂ ਨਾਲ, ਤਾਂ ਫਿਰ ਕੀ ਅਸਰ ਹੋਏਗਾ? ਦੇਖੋ, 5-5 ਸਾਲ ਦੀ ਸਜ਼ਾ ਉਹਨਾਂ ਨੂੰ ਮਿਲੀ ਹੈ, 2-2 ਲੱਖ ਰੁਪਇਆ ਜੁਰਮਾਨਾ ਵੀ ਹੋਇਆ। ਇਹ ਠੀਕ ਹੈ ਕਿ ਜੋ ਅਦਾਲਤ ਨੇ ਸਹੀ ਸਮਝਿਆ ਉਹਦੇ ਮੁਤਾਬਕ ਫੈਸਲਾ ਦਿੱਤਾ ਹੈ, ਪਰ ਇਸ ਨਾਲੋਂ ਵੀ ਵੱਡਾ ਜਿਹੜਾ ਨਿਆਂ ਕਹਿ ਲਈਏ ਉਹ ਹੈ ਸਮਾਜਿਕ ਤੌਰ ਤੇ ਕਿ ਸਮਾਜ ਦੀਆਂ ਨਜ਼ਰਾਂ 'ਚ ਪੁਲਿਸ ਦੇ ਕੁਝ ਹਿੱਸੇ ਦਾ ਕਿਰਦਾਰ ਕਿਸ ਕਦਰ ਡਿੱਗਿਆ ਕਿ ਤੁਸੀਂ ਇਸ ਹੱਦ ਤੱਕ ਨਮੋਸ਼ੀ ਤੇ ਚਲੇ ਗਏ ਹੋ ਕਿ ਆਪ ਹੀ ਦੋਸ਼ ਲਗਾ ਕੇ ਲੋਕਾਂ ਨੂੰ, ਆਪ ਹੀ ਵੱਡੇ ਕਾਰੋਬਾਰੀਆਂ ਨੂੰ ਸੱਦ ਕੇ ਬੁਲਾ ਕੇ ਉਹਨਾਂ ਤੋਂ ਪੈਸੇ ਬਟੋਰਨ ਲੱਗੇ ਹੋ। ਬਿਲਕੁਲ ਅੱਜ ਇਸੇ ਮਾਮਲੇ ਨਾਲ ਜੋੜ ਕੇ ਹੋਰ ਗੱਲ ਮੈਂ ਕਹਿਣੀ ਚਾਹਾਂਗਾ ਕਿ ਜਿਹੜੇ ਆਰਟੀਓ ਦੇ ਆਫਿਸ ਆ, ਉਹਨਾਂ 'ਚ ਵਿਜੀਲੈਂਸ ਵੱਲੋਂ ਪੰਜਾਬ 'ਚ ਵੱਡੀ ਥਾਂ ਤੇ ਥਾਂ ਥਾਂ ਛਾਪੇਮਾਰੀ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਕਈ ਅਧਿਕਾਰੀਆਂ ਦੇ ਤਬਾਦਲੇ ਵੀ ਹੋ ਜਾਂਦੇ ਆ, ਫੇਰ ਵੀ ਉਸੇ ਸੀਟ ਤੇ ਆ ਕੇ ਬੈਠੇ ਰਹਿੰਦੇ ਆ। ਸੋ ਇਹ ਜਿਹੜਾ ਪ੍ਰਸ਼ਾਸਨ ਦਾ ਸਿਸਟਮ ਹੈ ਨਾ, ਕਿਸੇ ਪੱਧਰ ਤੇ ਲੁੱਟ ਖਸੁੱਟ ਮਚਾਉਣ ਦਾ, ਜਦੋਂ ਕੋਈ ਨਿਆਂ ਤੇ ਇਨਸਾਫ ਲੈਣ ਲਈ ਕੋਈ ਆਉਂਦਾ ਵੀ ਹੈ ਵਿਚਾਰਾ, ਉਹਦੀ ਜੇਬ ਵੱਲ ਵੀ ਦੇਖਿਆ ਜਾਵੇ ਕਿ ਮੈਨੂੰ ਕਿੰਨੇ ਪੈਸੇ ਮਿਲਣਗੇ ਤਾਂ ਇਹਦੀ ਅੱਗੇ ਸੁਣਵਾਈ ਹੋਏਗੀ। ਜੇ ਕਿਧਰੇ ਵਾਕਈ ਇਸ ਕਦਰ ਜਿਹੜਾ ਹੈਗਾ ਸਾਫ਼ ਸੁਥਰਾ ਪ੍ਰਸ਼ਾਸਨ ਹੋਣ ਲੱਗੇ, ਪ੍ਰਸ਼ਾਸਨ ਦੇ ਅੰਦਰ ਜਿਹਨੂੰ ਕਹੀਏ ਆਪਾਂ ਕਾਲੀਆਂ ਭੇਡਾਂ, ਗੰਦ ਹੈ, ਉਹ ਸਾਫ਼ ਹੋ ਜੇ ਤਾਂ ਲੋਕਾਂ ਨੂੰ ਨਿਆਂ ਤੇ ਇਨਸਾਫ ਤਾਂ ਮਿਲੇਗਾ ਹੀ ਮਿਲੇਗਾ, ਕਿਤੇ ਸਰਕਾਰ ਦਾ ਅਕਸ ਵੀ ਸੁਧਰਦਾ ਨਜ਼ਰ ਆਏਗਾ। ਇਹ ਗੱਲ ਮੈਂ ਜ਼ਰੂਰ ਇਹ ਕਹਿਣੀ ਚਾਹਾਂਗਾ, ਚਾਹੇ ਪਿਛਲੀ ਸਰਕਾਰ ਦੇ ਸਮੇਂ ਦਾ ਮਾਮਲਾ ਹੈ, ਜਦੋਂ ਪੁਲਿਸ ਪ੍ਰਸ਼ਾਸਨ, ਰਾਜਸੀ ਜਿਹੜੇ ਆਗੂ, ਉਹਨਾਂ ਦਾ ਇੱਕ ਗੱਠਜੋੜ ਹੋ ਜਾਂਦਾ ਨਾ, ਇਹ ਜਿਹੜਾ ਗੱਠਜੋੜ ਹੈ ਇਹੀ ਪੰਜਾਬ ਦਾ ਤੇ ਸਿਸਟਮ ਦਾ ਬੇੜਾ ਗਰਕ ਕਰਦਾ।
ਜੀ
ਇਸ ਕਰਕੇ ਸਾਰਿਆਂ ਨੂੰ ਆਪਣੀ ਪੀੜ੍ਹੀ ਹੇਠਾਂ ਸੋਟਾ ਫੇਰਨ ਦੀ ਲੋੜ ਹੈ ਕਿ ਆਖਰ ਇੱਦਾਂ ਦੀ ਲੁੱਟ ਖਸੁੱਟ, ਚਾਹੇ ਆਰਟੀਓ ਦਫ਼ਤਰ ਦੇ ਵਿਜੀਲੈਂਸ ਦੇ ਛਾਪੇਮਾਰੀ ਦੀ ਗੱਲ ਹੈ, ਚਾਹੇ ਜਿਸ ਮਾਮਲੇ ਤੇ ਤੁਸੀਂ ਜ਼ਿਕਰ ਕਰ ਰਹੇ ਹੋ ਪੁਲਿਸ ਪ੍ਰਸ਼ਾਸਨ ਦੀ ਗੱਲ ਹੈ, ਕਿ ਕਿਉਂ ਇਹੋ ਜਿਹੇ ਲੋਕਾਂ ਨੂੰ ਹੌਸਲਾ ਪੈਂਦਾ ਹੈ ਲੋਕਾਂ ਨੂੰ ਸ਼ਰੇਆਮ ਲੁੱਟਣ ਦਾ।
ਜੀ
ਜੇ ਲੋਕਾਂ ਦੇ ਰਖਵਾਲੇ, ਕਾਨੂੰਨ ਦੇ ਰਖਵਾਲੇ ਲੁੱਟਣ ਲੱਗਣਗੇ ਤਾਂ ਫਿਰ ਤਵੱਕੋ ਰਾਖੀ ਦੀ ਕਿਸ ਤੋਂ ਕੀਤੀ ਜਾਏਗੀ? ਜੀ।
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਾਂਗੇ ਕੁਝ ਸਿਆਸਤ ਦੀ। ਲੁਧਿਆਣਾ ਇਸ ਸਮੇਂ ਸਿਆਸਤ ਦੇ ਪੱਖੋਂ ਬਹੁਤ ਵੱਡੇ ਪੱਧਰ ਤੇ ਹੌਟ ਬਣਿਆ ਹੋਇਆ ਹੈ, ਕਿਉਂਕਿ ਲੁਧਿਆਣਾ ਦੇ ਵਿੱਚ ਚੋਣ ਹੋਣੀ ਹੈ। ਬੇਸ਼ੱਕ ਹਲੇ ਚੋਣ ਕਦੋਂ ਹੋਣੀ ਹੈ ਐਗਜ਼ੈਕਟ ਤਰੀਕ ਨਹੀਂ ਆਈ, ਪਰ ਬਾਵਜੂਦ ਇਸ ਦੇ ਉਮੀਦਵਾਰ ਮੈਦਾਨ 'ਚ ਨੇ।
ਹੂੰ
ਜਿਹੜਾ ਨਹੀਂ ਉਮੀਦਵਾਰ ਮੈਦਾਨ 'ਚ, ਇੱਕ ਭਾਜਪਾ ਤੇ ਇੱਕ akalidal. ਭਾਜਪਾ ਨੂੰ ਲੈ ਕੇ ਬੜੀਆਂ ਸੰਭਾਵਨਾਵਾਂ ਜਤਾਈਆਂ ਜਾ ਰਹੀਆਂ ਨੇ, ਕਿਉਂਕਿ ਹੌਬੀ ਧਾਲੀਵਾਲ ਇੱਕ ਵੱਡੇ ਐਕਟਰ ਨੇ ਪੰਜਾਬੀ ਇੰਡਸਟਰੀ ਦੇ, ਮੋਹਰ ਉਹਨਾਂ ਤੇ ਵੀ ਲੱਗ ਰਹੀ ਹੈ ਜੋ ਕਿ ਪਟਿਆਲਾ ਦੇ ਰਹਿਣ ਵਾਲੇ ਨੇ।
ਹੂੰ
ਤੁਹਾਨੂੰ ਕੀ ਲੱਗਦਾ ਕਿ ਇਹ ਸੰਭਾਵਨਾਵਾਂ ਸਾਬਿਤ ਸਹੀ ਹੋ ਸਕਦੀਆਂ ਨੇ, ਕਿਉਂਕਿ ਭਾਜਪਾ ਕਲਾਕਾਰਾਂ ਨੂੰ ਤੇ ਐਕਟਰਾਂ ਨੂੰ ਅੱਗੇ ਲਿਆਉਣ ਵਿੱਚ ਵੈਸੇ ਵੀ ਬਹੁਤ ਮਸ਼ਹੂਰ ਹੈ?
ਜੀ,
ਜੀ।
ਬਿਲਕੁਲ ਸਹੀ ਕਹਿ ਰਹੇ ਹੋ। ਦੇਖੋ, ਜਿਹੜਾ ਪੋਲੀਟੀਕਲ ਜੇ ਆਪਾਂ ਸਿਨੈਰੀਓ ਸੀਨ ਦੀ ਗੱਲ ਕਰਦੇ ਹਾਂ ਤਾਂ ਲੁਧਿਆਣਾ ਪੱਛਮੀ ਇਸ ਵੇਲੇ ਪੰਜਾਬ ਨੂੰ ਸ਼ੀਸ਼ਾ ਦਿਖਾਉਣ ਵੱਲ ਨੂੰ ਅੱਗੇ ਵਧ ਰਿਹਾ ਕਿ ਕਿਹੜੀ ਪੋਲੀਟੀਕਲ ਪਾਰਟੀ ਇਸ ਵੇਲੇ ਪੰਜਾਬ 'ਚ ਕਿੱਥੇ ਖੜੀ ਹੈ। ਜਿੱਦਾਂ ਅੱਗੇ ਵੀ ਆਪਾਂ ਇਸ ਮਾਮਲੇ 'ਤੇ ਅਕਸਰ ਗੱਲ ਕਰਦੇ ਹਾਂ ਕਿ ਹੁਣ ਜਿਹੜਾ ਹੈਗਾ ਮੌਜੂਦਾ ਸਰਕਾਰ, ਉਹਦੇ 3 ਸਾਲ ਨਿਕਲ ਗਏ ਹੈ। ਵਿਰੋਧੀ ਧਿਰ ਪੰਜਾਬ 'ਚ congress ਪਾਰਟੀ ਹੈ, ਉਹਦੀ ਪਰਫਾਰਮੈਂਸ ਦੀ ਗੱਲ ਕਰ ਲਈਏ। ਭਾਜਪਾ ਜਿਹੜੀ ਕੇਂਦਰ 'ਚ ਸੱਤਾ 'ਚ ਬੈਠੀ ਹੈ ਔਰ ਲਗਾਤਾਰ ਦਾਅਵੇ ਕਰ ਰਹੀ ਹੈ ਕਿ ਅਗਲੀ ਵਾਰੀ ਪੰਜਾਬ ਸਾਡੀ ਵਾਰੀ ਹੈ। ਹੁਣ ਦੇਖਿਆ ਜਾਏਗਾ ਵਾਰੀ ਕਿਸ ਦੀ ਆਉਂਦੀ ਹੈ। ਪਰ ਇਹ ਗੱਲ ਮੈਂ ਜ਼ਰੂਰ ਭਾਜਪਾ ਬਾਰੇ ਕਹਿਣਾ ਚਾਹਾਂਗਾ, ਹੇਠਲੀ ਪੱਧਰ ਤੇ ਜੇ ਵੱਖ ਵੱਖ ਖੇਤਰਾਂ ਦੇ ਲੋਕਾਂ ਨਾਲ ਗੱਲਬਾਤ ਕਰਨ ਦਾ ਕਦੇ ਵੀ ਮੌਕਾ ਮਿਲੇ ਤਾਂ ਲੱਗ ਰਿਹਾ ਕਿ ਭਾਜਪਾ ਇੱਕ ਤਾਂ ਜਿਹੜਾ ਬਿਜ਼ਨਸ ਭਾਈਚਾਰਾ ਹੈ, ਹਿੰਦੂ ਭਾਈਚਾਰਾ, ਉਹਨੂੰ ਕਾਫੀ ਵੱਡੀ ਗਿਣਤੀ 'ਚ ਲੁਭਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਉਹਨਾਂ ਨੂੰ ਇਕੱਠੇ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਤਰੀਕੇ ਦੇ ਨਾਲ ਜਿਹੜਾ ਦਲਿਤ ਵਰਗ ਹੈ ਉਹਨਾਂ ਦੇ ਵਿੱਚ ਵੀ ਕਾਫੀ ਘੁਸਪੈਠ ਕਰਨ ਦੀ ਭਾਜਪਾ ਵੱਲੋਂ ਯਤਨ ਕੀਤਾ ਜਾ ਰਿਹਾ ਹੈ। ਜਿਹੜਾ ਅਕਸਰ ਇਹ ਸਮਝਿਆ ਜਾਂਦਾ ਹੈ ਕਿ ਭਾਜਪਾ ਦਾ ਤਾਂ ਜੀ ਪੰਜਾਬ 'ਚ ਕੋਈ ਗੱਲ ਹੀ ਨਹੀਂ, ਭਾਜਪਾ ਦੇ ਪੰਜਾਬ ਵਿਰੋਧੀ ਹੈ, ਪੰਜਾਬ ਨੇ ਪੁੱਛਣਾ ਨਹੀਂ ਭਾਜਪਾ ਨੂੰ।
ਹੂੰ
ਪਰ ਜਿਹੜੀਆਂ ਜ਼ਮੀਨੀ ਹਕੀਕਤਾਂ ਹੈ, ਉਹ ਜਿਹੜੇ ਦਾਅਵੇ ਆ, ਉਹਨਾਂ ਦਾਅਵਿਆਂ ਦਾ ਕਿਤੇ ਮੂੰਹ ਚੜਾਉਂਦਿਆਂ ਨਜ਼ਰ ਆ ਰਹੀਆਂ। ਭਾਜਪਾ ਹੁਣ ਉਹ ਨਹੀਂ ਆ ਪੰਜਾਬ ਦੇ ਅੰਦਰ ਜਿਹੜੀ 5-4 ਸਾਲ ਪਹਿਲਾਂ ਜਾਂ ਪਿਛਲੀ ਪਾਰਲੀਮੈਂਟ ਦੀ ਗੱਲ ਕਰ ਲਈਏ ਜਾਂ ਵਿਧਾਨ ਸਭਾ ਦੀ ਗੱਲ ਕਰ ਲਈਏ।
ਬਿਲਕੁਲ।
ਹੁਣ ਹੌਬੀ ਧਾਲੀਵਾਲ ਦਾ ਤੁਸੀਂ ਜ਼ਿਕਰ ਕੀਤਾ, ਜਾਣਾ ਪਹਿਚਾਣਾ ਚਿਹਰਾ, ਹਾਲਾਂਕਿ ਅਧਿਕਾਰਤ ਤੌਰ ਤੇ ਉਸਦਾ ਐਲਾਨ ਨਹੀਂ ਹੋਇਆ। ਕਿਸੇ ਜਰਨਲਿਸਟ ਨੂੰ ਉਸਨੂੰ ਪੁੱਛਿਆ ਵੀ ਗਿਆ ਕਿ ਤੁਸੀਂ ਉਮੀਦਵਾਰ ਹੋਵੋਗੇ, ਉਹਨਾਂ ਨੇ ਖੈਰ ਉਮੀਦਵਾਰ ਦਾ ਤਾਂ ਕਿਵੇਂ ਦਾਅਵਾ ਕਰਨਾ ਸੀ, ਪਰ ਇੰਨੀ ਗੱਲ ਜ਼ਰੂਰ ਕਹੀ ਉਹਨਾਂ ਨੇ ਕਿ ਪਿਛਲੇ ਕਈ ਸਾਲਾਂ ਤੋਂ ਮੈਂ ਭਾਜਪਾ ਦੇ ਕੰਮਕਾਜ ਨਾਲ ਜੁੜਿਆ, ਮੈਂ ਭਾਜਪਾ ਨਾਲ ਮੇਰੀ ਸਾਂਝ ਹੈ।
ਹੂੰ
ਉਹਨਾਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਭਾਜਪਾ ਨਾਲ ਮੇਰੀ ਸਾਂਝ ਪੁਰਾਣੀ ਹੈ। ਸੋ ਉਮੀਦਵਾਰ ਦੀ ਗੱਲ ਤਾਂ ਉਹਨਾਂ ਨੇ ਨਹੀਂ ਕੀਤੀ, ਪਰ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਹੌਬੀ ਧਾਲੀਵਾਲ ਲੁਧਿਆਣਾ ਪੱਛਮੀ ਤੋਂ ਭਾਜਪਾ ਦੇ ਉਮੀਦਵਾਰ ਹੋ ਸਕਦੇ ਹੈ। ਜੋ ਸਥਿਤੀ ਇਸ ਵੇਲੇ ਬਣੀ ਹੈ, ਜੇ ਹੌਬੀ ਧਾਲੀਵਾਲ ਆਉਂਦੇ ਹੈ, ਉੱਧਰੋਂ ਆਪ ਦੇ ਉਮੀਦਵਾਰ ਪਹਿਲਾਂ ਹੀ ਅਰੋੜਾ ਜੀ ਮੈਦਾਨ 'ਚ ਹੈ, ਇੱਦਾਂ ਹੀ ਜਿਹੜਾ ਆਸ਼ੂ ਜਿਹੜਾ congress ਪਾਰਟੀ ਦੇ ਉਮੀਦਵਾਰ।
ਜੀ।
ਸੋ ਤਿੰਨ ਵੱਡੀਆਂ ਧਿਰਾਂ ਅਗਲੇ ਦਿਨ 'ਚ ਲੱਗਦਾ ਮੈਦਾਨ 'ਚ ਲੜਦੀਆਂ ਨਜ਼ਰ ਆ ਰਹੀਆਂ।
ਹੂੰ
ਆਪ ਤੇ congress ਤਾਂ ਹਾਈ ਮੁੱਖ ਧਿਰਾਂ, ਪਰ ਭਾਜਪਾ ਲਈ ਇਮਤਿਹਾਨ ਦੀ ਘੜੀ ਹੈ। ਇਹ ਕਹਿ ਸਕਦੇ ਹਾਂ ਕਿ ਭਾਜਪਾ ਇਸ ਇਮਤਿਹਾਨ ਨੂੰ ਸਿਰੇ ਲਗਾਉਣ ਦੇ ਲਈ ਕੋਈ ਕਸਰ ਨਹੀਂ ਛੱਡੇਗੀ।
ਬਿਲਕੁਲ
ਜਿਸ ਤਰੀਕੇ ਨਾਲ ਹੇਠਲੀ ਪੱਧਰ ਤੇ ਭਾਜਪਾ ਲਾਮਬੰਦੀ ਕਰ ਰਹੀ ਹੈ, ਕਿਧਰੇ ਲੱਗਦਾ ਇਹ ਹੈ ਕਿ ਜੇ ਕਿਧਰੇ ਬਾਜੀ ਜਿਹੜੀ ਭਾਜਪਾ ਲੁਧਿਆਣਾ ਪੱਛਮੀ 'ਚ ਮਾਰ ਗਈ ਤਾਂ ਆਪ ਵਾਲਿਆਂ ਨੂੰ ਤੇ congress ਵਾਲਿਆਂ ਨੂੰ ਦੋਨਾਂ ਲਈ ਮੁਸੀਬਤ ਖੜੀ ਹੋ ਜਾਏਗੀ, ਕਿਉਂਕਿ ਲੁਧਿਆਣਾ 'ਚੋਂ ਜਿੱਤਣਾ ਕੋਈ ਛੋਟਾ ਸੁਨੇਹਾ ਨਹੀਂ। ਲੁਧਿਆਣਾ 'ਚੋਂ ਜਿੱਤਣ ਦਾ ਮਤਲਬ ਹੈ ਕਾਰੋਬਾਰੀਆਂ ਦੀ ਹਮਾਇਤ, ਲੁਧਿਆਣਾ 'ਚੋਂ ਜਿੱਤਣ ਦਾ ਮਤਲਬ ਹੈ ਹਿੰਦੂ ਭਾਈਚਾਰੇ ਦੀ ਹਮਾਇਤ, ਲੁਧਿਆਣਾ 'ਚੋਂ ਜਿੱਤਣ ਦਾ ਮਤਲਬ ਹੈ ਜਿਹੜੇ ਵਰਕਰ ਹੈ, ਕਾਮੇ ਹੈ, ਦਲਿਤ ਭਾਈਚਾਰਾ, ਉਹਨਾਂ ਦੀ ਹਮਾਇਤ।
ਬਿਲਕੁਲ। ਹੂੰ
ਸੋ ਪੰਜਾਬ ਇੱਕ ਵੱਡੇ ਇਮਤਿਹਾਨ 'ਚ, ਰਾਜਸੀ ਇਮਤਿਹਾਨ 'ਚ ਅਗਲੇ ਦਿਨਾਂ 'ਚ ਹੋਏਗਾ। ਕੌਣ ਬਾਜ਼ੀ ਮਾਰੇਗਾ, ਜਿਹੜਾ ਵੀ ਬਾਜ਼ੀ ਮਾਰੇਗਾ, ਅੰਦਾਜ਼ਾ ਲਗਾਇਆ ਜਾਏਗਾ ਕਿ ਆਉਣ ਵਾਲੇ ਦਿਨ ਜਿਹੜੀ ਵਿਧਾਨ ਸਭਾ ਦੀ ਇਲੈਕਸ਼ਨ ਜਦੋਂ ਵੀ 27 'ਚ ਆਏਗੀ ਤਾਂ ਉਹ ਧਿਰ ਦਾ ਜ਼ਰੂਰ ਜਿਹੜਾ ਹੈਗਾ ਬੋਲਬਾਲਾ ਪੰਜਾਬ 'ਚ ਹੋਏਗਾ। ਸੱਤਾ ਕਿਹਦੇ ਹੱਥ ਆਉਂਦੀ ਹੈ, ਉਹ ਤੇ ਬਹੁਤ ਸਾਰੇ ਫੈਕਟਰ ਹੁੰਦੇ ਆ। ਪੰਜਾਬ 'ਚ 117 ਸੀਟਾਂ ਲਈ ਕਿੱਦਾਂ ਦੇ ਨਾਮਜ਼ਦ ਹੁੰਦੇ ਆ, ਕਿੱਦਾਂ ਦੇ ਉਮੀਦਵਾਰ ਆਉਂਦੇ ਆ, ਵੱਖਰੀ ਗੱਲ ਹੈ।
ਹੂੰ ਬਿਲਕੁਲ ਜੀ।
ਪਰ ਜੇ ਕਿਧਰੇ ਆਪ ਤੇ congress ਤੋਂ ਬਾਅਦ ਭਾਜਪਾ ਵੀ ਆਪਣਾ ਸਿਰ ਚੁੱਕਦੀ ਹੈ ਤਾਂ ਵੱਡੀ ਦਾਅਵੇਦਾਰੀ ਪੰਜਾਬ 'ਚ ਅਗਲੀਆਂ ਚੋਣਾਂ ਦੇ ਲਈ ਭਾਜਪਾ ਇਕੱਲੇ ਤੌਰ ਤੇ ਲੜਨ ਲਈ ਪੇਸ਼ ਕਰੇਗੀ। ਜੀ।
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਕਰਾਂਗੇ akalidal ਦੀ। ਪਿਛਲੇ ਗੱਲ ਦਸੰਬਰ ਤੋਂ ਕਰੀਏ ਤਾਂ ਹੁਣ ਤੱਕ ਜਦੋਂ ਤੋਂ ਅਸਤੀਫਾ ਦਿੱਤਾ ਸੁਖਬੀਰ ਬਾਦਲ ਹੁਣਾਂ ਨੇ, ਉਦੋਂ ਤੋਂ ਲੈ ਕੇ ਲਗਾਤਾਰ ਇੱਕੋ ਗੱਲ ਆ ਰਹੀ ਹੈ ਸਾਹਮਣੇ ਕਿ akalidal ਦਾ ਨਵਾਂ ਪ੍ਰਧਾਨ, ਪਹਿਲਾਂ ਤਾਂ ਇਹ ਪੁੱਛ ਰਹੇ ਸੀ ਕੌਣ ਬਣੇਗਾ, ਪਰ ਹੁਣ ਪੁੱਛਣਾ ਇਹ ਸਟਾਰਟ ਕਰ ਦਿੱਤਾ ਗਿਆ ਸੀ ਕਿ ਕਦੋਂ ਬਣੇਗਾ। ਸੋ ਹੁਣ ਕਦੋਂ ਵਾਲਾ ਜਿਹੜਾ ਕੁਐਸਚਨ ਮਾਰਕ ਆ ਲਗਭਗ ਲਹਿੰਦਾ ਜਾਂ ਨਜ਼ਰ ਆ ਰਿਹਾ, ਕਿਉਂਕਿ ਵਿਸਾਖੀ ਤੋਂ ਪਹਿਲਾਂ ਪਹਿਲਾਂ ਕਹਿੰਦੇ ਇਸ ਚੀਜ਼ ਦੀ ਅਨਾਉਂਸਮੈਂਟ ਹੋ ਸਕਦੀ ਹੈ ਕਿ akalidal ਨੂੰ ਨਵਾਂ ਪ੍ਰਧਾਨ ਮਿਲ ਸਕਦਾ ਹੈ। ਜੀ
ਬਿਲਕੁਲ, ਇਹ ਬੜਾ ਦਿਲਚਸਪ ਸਵਾਲ ਹੈ ਤੁਹਾਡਾ।
ਕਈ ਵਾਰੀ ਆਪਾਂ ਕਹਿੰਦੇ ਜਿੱਦਾਂ ਮੌਸਮ ਦੀ ਗੱਲ ਕਰਦੇ ਹਾਂ, ਮੌਸਮ ਬਦਲਦਾ ਨਾ, ਹੁਣ ਸਰਦੀਆਂ ਵਾਲੇ ਕੱਪੜੇ, ਰਜਾਈਆਂ, ਕੰਬਲ ਝਾੜ ਕੇ ਰੱਖਦੇ ਨੇ, ਗਰਮੀਆਂ ਆਉਂਦੀਆਂ ਤੇ ਫਿਰ ਉਸ ਢੰਗ ਦੇ ਨਾਲ, ਸਰਦੀਆਂ ਆਉਂਦੀਆਂ ਉਸ ਢੰਗ ਨਾਲ।
ਜੀ। ਹੂੰ
ਅਕਾਲੀ ਦਲ ਨੇ ਵੀ ਕੁਝ ਇਸੇ ਤਰੀਕੇ ਨਾਲ ਕੀਤਾ ਲੱਗਦਾ ਕਿ ਪ੍ਰਧਾਨ ਤਾਂ ਸੁਖਬੀਰ ਬਾਦਲ ਪਹਿਲਾਂ ਵੀ ਸੀ, ਜਦੋਂ ਨਹੀਂ ਆ ਉਦੋਂ ਵੀ ਸੀ, ਤੇ ਆਉਣ ਵਾਲੇ ਦਿਨਾਂ 'ਚ ਵਿਸਾਖੀ ਤੋਂ ਪਹਿਲਾਂ ਜਿੱਦਾਂ ਤੁਸੀਂ ਕਹਿ ਰਹੇ ਹੋ ਐਲਾਨ ਸੁਖਬੀਰ ਬਾਦਲ ਦਾ ਹੀ ਹੋਏਗਾ।
ਹੂੰ
ਪਰ ਇਹ ਜ਼ਰੂਰ ਹੈ ਕਿ ਸਿੰਘ ਸਾਹਿਬਾਨ ਅੱਗੇ ਪੇਸ਼ ਹੋ ਕੇ ਅਕਾਲੀ ਦਲ ਨੇ ਆਪਣਾ ਵੀ ਗਰਦਾ ਗੁਰਦਾ ਜਿਹਾ ਕਾਫੀ ਝਾੜ ਲਿਆ, ਜਿਹੜਾ ਬਾਹਰ ਕੱਢਣ ਵਾਲਾ ਸੀ ਬਾਹਰ ਕੱਢ ਲਏ, ਜਿਹਨੂੰ ਰੱਖਣ ਵਾਲਾ ਸੀ ਰੱਖ ਲਿਆ, ਕੋਈ ਹੋਰ ਕੋਈ ਵੱਡੀ ਤਬਦੀਲੀ ਨਹੀਂ। ਸਿੰਘ ਸਾਹਿਬਾਨ ਨੇ ਵੀ ਆਪਣੇ ਤੌਰ ਤੇ ਬਹੁਤ ਜ਼ੋਰ ਅਜ਼ਮਾਈ ਕਰਕੇ ਦੇਖ ਲਈ। ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਵੱਡੇ ਵੱਡੇ ਐਲਾਨ ਹੋਏ, ਤਨਖਾਹਾਂ ਲਾਈਆਂ ਗਈਆਂ, ਧਾਰਮਿਕ ਤੌਰ ਤੇ ਵੱਡੀਆਂ ਵੱਡੀਆਂ ਗੱਲਾਂ ਹੋਈਆਂ, ਮੀਡੀਆ ਸੁਰਖੀਆਂ ਛਪੀਆਂ ਕਿ ਜੀ ਹੁਣ ਸੁਖਬੀਰ ਬਾਦਲ ਫਲਾਣੇ ਗੁਰਦੁਆਰਾ ਸਾਹਿਬ ਜਾਣਗੇ, ਹੁਣ ਫਲਾਣੇ ਗੁਰਦੁਆਰਾ ਸਾਹਿਬ ਜਾਣਗੇ, ਕਿਤੇ ਉਹਨਾਂ ਦੇ ਹਮਲੇ ਦੀ ਗੱਲ, ਕਿਤੇ ਦੂਜੀ ਧਿਰ ਦੀ ਗੱਲ ਕਿ ਕਿਹੜੀ ਧਿਰ ਕਿੱਦਾਂ, ਪੰਜ ਮੈਂਬਰੀ ਕਮੇਟੀ ਅਕਾਲੀ ਦਲ ਦੀ ਭਰਤੀ ਕਿਵੇਂ ਹੋਏਗੀ, ਬਹੁਤ ਕੁਝ ਨਹੀਂ ਵਾਪਰਿਆ। ਸਾਰਾ ਕੁਝ ਵਾਪਰ ਕੇ ਇੱਕੋ ਗੱਲ ਦਾ ਸਵਾਲ ਦਾ ਜਵਾਬ ਹੈ ਕਿ ਸੁਖਬੀਰ ਬਾਦਲ ਪਹਿਲਾਂ ਵੀ ਪ੍ਰਧਾਨ ਸੀ, ਸੁਖਬੀਰ ਬਾਦਲ ਹੁਣ ਵੀ ਪ੍ਰਧਾਨ ਹੈ, ਤੇ ਸੁਖਬੀਰ ਬਾਦਲ ਵਿਸਾਖੀ ਤੋਂ ਪਹਿਲਾਂ ਵੀ ਪ੍ਰਧਾਨ ਹੋਣਗੇ।
ਹੂੰ ਜੀ ਬਿਲਕੁਲ
ਇਹ ਦੀਵਾਰ ਤੇ ਲਿਖਿਆ ਜਾ ਚੁੱਕਾ ਹੈ।
ਜੀ।
ਬਾਕੀ ਰਹੀ ਗੱਲ ਦੂਜੀਆਂ ਧਿਰਾਂ ਕੀ ਕਹਿੰਦੀਆਂ, ਪ੍ਰਵਾਨ ਕਰਦੀਆਂ ਜਾਂ ਨਹੀਂ ਕਰਦੀਆਂ, ਪਰ ਅਕਾਲੀ ਦਲ ਚੋਂ ਜੋ ਪਿਛਲੇ ਦਿਨਾਂ 'ਚ ਵੱਖ-ਵੱਖ ਬਲਾਕਾਂ ਦੇ ਜਿਹੜੇ ਇਹਨਾਂ ਦੇ ਡੈਲੀਗੇਟਾਂ ਦੀ ਚੋਣ ਹੋਈ ਹੈ, ਮੀਟਿੰਗਾਂ ਹੋਈਆਂ, ਉਹਨਾਂ ਮੀਟਿੰਗਾਂ 'ਚ ਜਿਹੜੀ ਗੱਲ ਉੱਭਰ ਕੇ ਸਾਹਮਣੇ ਆ ਰਹੀ ਹੈ, ਵਿਰੋਧ ਦੀ ਤਾਂ ਗੱਲ ਹੀ ਛੱਡੋ, ਇੱਕੋ ਇੱਕ ਨਾਂ ਉੱਭਰ ਕੇ ਆ ਰਿਹਾ ਸੁਖਬੀਰ ਬਾਦਲ, ਕਿ ਸੁਖਬੀਰ ਬਾਦਲ ਅਕਾਲੀ ਦਲ ਦਾ ਪ੍ਰਧਾਨ ਹੋਏਗਾ।
ਹੂੰ
ਜਿਹੜੀ ਮੌਜੂਦਾ ਅਕਾਲੀ ਦਲ ਦੀ ਲੀਡਰਸ਼ਿਪ ਹੈ, ਅਕਾਲੀ ਦਲ ਹੈ, ਕਿਤੇ ਉਹਨਾਂ ਸਾਰਿਆਂ ਨੂੰ ਉੱਪਰਲੀ ਪੱਧਰ ਤੋਂ ਲੈ ਕੇ ਹੇਠਾਂ ਵਰਕਰ ਜਿਹੜੇ ਉਹਨਾਂ ਨਾਲ ਜੁੜੇ ਹੋਏ, ਉਹਨਾਂ ਨੂੰ ਅਹਿਸਾਸ ਜ਼ਰੂਰ ਹੋ ਗਿਆ ਕਿ ਜੇ ਅਕਾਲੀ ਦਲ ਕਿਤੇ ਕਾਇਮ ਰਹਿ ਸਕਦਾ ਤਾਂ ਸੁਖਬੀਰ ਬਾਦਲ ਦੀ ਅਗਵਾਈ ਹੇਠਾਂ ਹੀ ਰਹਿ ਸਕਦਾ। ਸੋ ਅਗਲੇ ਦਿਨਾਂ 'ਚ ਪਾਰਟੀ ਨੇ ਕਿਸ ਤਰ੍ਹਾਂ ਦਾ ਢਾਂਚਾ ਖੜਾ ਕਰਨਾ ਹੈ, ਕੋਰ ਕਮੇਟੀ ਦੀ ਕੱਲ੍ਹ ਨੂੰ ਮੀਟਿੰਗ ਹੋਣ ਜਾ ਰਹੀ ਹੈ। ਕੋਰ ਕਮੇਟੀ ਦੀ ਕੱਲ੍ਹ ਦੀ ਮੀਟਿੰਗ 'ਚ ਹੀ ਹੋ ਸਕਦਾ ਕਿ ਸਪਸ਼ਟ ਤੌਰ ਤੇ ਐਲਾਨ ਵੀ ਹੋ ਜਾਏ ਤਰੀਕ ਦਾ ਕਿ ਇਹ ਤਰੀਕ ਨੂੰ ਪ੍ਰਧਾਨ ਦੀ ਚੋਣ ਹੋਏਗੀ ਜਾਂ ਜੋ ਵੀ ਅਕਾਲੀ ਦਲ ਦਾ ਵਿਧੀ ਵਿਧਾਨ ਹੈ। ਸੋ ਇੱਕ ਤਾਂ ਕੱਲ੍ਹ ਦੀ ਮੀਟਿੰਗ ਜਿਹੜੀ ਕੋਰ ਕਮੇਟੀ ਦੀ ਬੜੀ ਅਹਿਮੀਅਤ ਹੈ, ਉਹਦੇ ਮੁਤਾਬਕ ਕਾਫੀ ਗੱਲ ਦਾ ਨਿਤਾਰਾ ਹੋ ਜਾਏਗਾ। ਪਰ ਜੋ ਹੇਠਲੀ ਪੱਧਰ ਤੋਂ ਜਾਣਕਾਰੀ ਆ ਰਹੀ ਹੈ ਡੈਲੀਗੇਟ ਅਜਲਾਸਾਂ ਤੋਂ, ਮੀਟਿੰਗਾਂ ਤੋਂ, ਉਹਦੇ ਮੁਤਾਬਕ ਇਹ ਤੈਅ ਹੀ ਹੈ ਕਿ ਸੁਖਬੀਰ ਬਾਦਲ ਹੀ ਜਿਹੜਾ ਅਕਾਲੀ ਦਲ ਦੇ ਪ੍ਰਧਾਨ ਹੋਣਗੇ।
ਜੀ।
ਉਸ ਬਗੈਰ ਇੱਕ ਵਾਰੀ ਤਾਂ ਹੁੰਦਾ ਨਾ ਕੋਈ ਨਾਂ ਹੁੰਦਾ, ਮੁਕਾਬਲੇ 'ਚ ਕੋਈ ਨਾਂ ਵੀ ਨਹੀਂ, ਮੈਦਾਨ ਬਿਲਕੁਲ ਸਾਫ਼ ਹੈ।
ਹੂੰ
ਇਹ ਵੀ ਸਹੀ ਹੈ ਕਿ 2 ਦਸੰਬਰ ਤੋਂ ਹੁਣ ਤੱਕ ਅਕਾਲੀ ਦਲ ਨੇ ਕਾਫੀ ਗਰਦਾ ਗੁਰਦਾ ਝਾੜ ਲਿਆ, ਕਮੀਆਂ ਪੇਸ਼ੀਆਂ ਵੀ ਦੇਖ ਲਈਆਂ ਹੋਣਗੀਆਂ, ਤੇ ਹੁਣ ਫਿਰ ਪ੍ਰਧਾਨਗੀ ਸੰਭਾਲਣ ਆ ਰਿਹਾ ਵਿਸਾਖੀ ਤੋਂ ਪਹਿਲਾਂ ਸੁਖਬੀਰ ਬਾਦਲ। ਜੀ।
ਜੀ ਬਿਲਕੁਲ। ਸਿੱਧੂ ਸਾਹਿਬ, ਇਹਦੇ ਨਾਲ ਨਾਲ ਚਾਨਣਾ ਉਹਦੇ ਤੇ ਵੀ ਪਾ ਦਿਓ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਉਸ ਦੀ ਭਰਤੀ ਕਿਸ ਤਰ੍ਹਾਂ ਚੱਲ ਰਹੀ ਹੈ, ਕਿਸ ਤਰ੍ਹਾਂ ਦਾ ਪ੍ਰੋਸੈਸ ਚੱਲ ਰਿਹਾ।
ਦੇਖੋ, ਪੰਜਾਬ ਨਾਲ ਬਹੁਤ ਹੀ ਦਿਲਚਸਪ ਵਰਤਾਰਾ ਪੰਜਾਬ ਦਾ। ਜਦੋਂ ਆਪਾਂ ਪੰਜਾਬ ਦਾ ਜ਼ਿਕਰ ਕਰਦੇ ਹਾਂ ਪੋਲੀਟੀਕਲ ਤੌਰ ਤੇ, ਜਿੱਦਾਂ ਆਪਾਂ ਅੱਗੇ ਵੀ ਕਹਿੰਦੇ ਹਾਂ, ਇੱਥੇ ਜਿਹੜੀਆਂ ਲਹਿਰਾਂ ਚੱਲਦੀਆਂ, ਲਹਿਰਾਂ ਕਈ ਤਰ੍ਹਾਂ ਇਸ ਤਰੀਕੇ ਨਾਲ ਹੀ ਤਾਕਤਵਰ ਹੁੰਦੀਆਂ ਕਿ ਜਿਹੜੇ ਕਈ ਹੋਰ ਇੱਦਾਂ ਦੀਆਂ ਧਿਰਾਂ ਹੁੰਦੀਆਂ, ਉਹਨਾਂ ਨੂੰ ਉਲਟਾ ਕੇ ਪਰੇ ਮਾਰਦੇ ਆ। ਹੁਣ ਜਿਹੜੀ akalidal ਦੀ ਭਰਤੀ ਦੀ, ਜਿਹੜੀ ਨਵੀਂ ਭਰਤੀ ਦੀ ਆਪਾਂ ਗੱਲ ਕਰ ਰਹੇ ਹਾਂ, ਜਿਹੜੀ ਇੱਕ ਵੇਲੇ 5 ਮੈਂਬਰੀ ਕਮੇਟੀ, 7 ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਬਣਾਈ ਗਈ ਸੀ, ਉਸ ਹੁਣ 5 ਮੈਂਬਰੀ ਕਮੇਟੀ ਰਹੇਗੀ। ਆਪਾਂ ਪਹਿਲਾਂ ਵੀ ਜ਼ਿਕਰ ਕਰਦੇ ਹਾਂ, ਇਸ ਕਰਕੇ ਇਸ ਗੱਲ ਤੇ ਬਹੁਤਾ ਲੰਬਾ ਨਾ ਲਾਈਏ ਕਿ 7 ਤੋਂ 5 ਕਿਵੇਂ ਰਹਿ ਗਏ ਹੈ। ਪਰ ਜਿਹੜੀ 5 ਮੈਂਬਰੀ ਕਮੇਟੀ ਹੈ, ਜਿੱਥੇ ਵੀ ਜਾਂਦੀ ਹੈ, ਹੁਣ ਇੱਕ ਦਿਨ ਪਹਿਲਾਂ ਰੂਪਨਗਰ ਕਹਿ ਲਈਏ ਆਪਾਂ, ਰੋਪੜ ਕਹਿ ਲਈਏ, ਰੋਪੜ 'ਚ ਇਸ ਭਰਤੀ ਮੁਹਿੰਮ ਦੀ ਮੀਟਿੰਗ ਸੀ, ਉੱਥੇ ਵੀ ਚੰਗਾ ਵੱਡਾ ਭਰਵਾਂ ਹੁੰਗਾਰਾ ਮਿਲਿਆ। ਇਹ ਤੋਂ ਪਹਿਲਾਂ ਜਦੋਂ ਆਪਾਂ ਮੀਡੀਆ ਦੇਖਦੇ ਹਾਂ, ਕਿਸੇ ਵੀ ਜਗ੍ਹਾ ਤੇ ਜਾਂਦੇ ਆ ਤਾਂ ਪੰਥਕ ਹਲਕਿਆਂ ਵੱਲੋਂ ਵੱਡਾ ਹੁੰਗਾਰਾ, ਔਰ ਜਿਹੜੀ 5 ਮੈਂਬਰੀ ਕਮੇਟੀ ਹੈ ਉਹਦੇ ਵੱਲੋਂ ਵੀ ਇੱਕੋ ਹੀ ਸੁਨੇਹਾ ਦਿੱਤਾ ਜਾਂਦਾ ਕਿ ਜੇ ਤੁਸੀਂ ਪੰਜਾਬ ਨੂੰ ਬਚਾਉਣਾ ਹੈ, akalidal ਨੂੰ ਬਚਾਉਣਾ ਹੈ, ਤਾਂ ਸਹੀ ਢੰਗ ਨਾਲ ਭਰਤੀ ਕਰੋ, ਸਹੀ ਢੰਗ ਦੀ ਲੀਡਰਸ਼ਿਪ ਉੱਭਰ ਕੇ ਸਾਹਮਣੇ ਆਉਣੀ ਚਾਹੀਦੀ ਹੈ। ਇੱਕ ਪਾਸੇ ਤਾਂ ਬਹੁਤ ਦਿਲਚਸਪ ਸਵਾਲ ਹੈ, ਇੱਕ ਪਾਸੇ ਤਾਂ akalidal ਨੂੰ ਬਚਾਉਣ ਦੀ ਲੜਾਈ ਲੜੀ ਜਾ ਰਹੀ ਹੈ ਕਿ akalidal ਬਚਾਉਣਾ ਹੈ, ਦੂਜੇ ਪਾਸੇ sukhbirbadal ਨੂੰ ਲਿਆਉਣ ਦੀ ਲੜਾਈ ਲੜੀ ਜਾ ਰਹੀ ਹੈ ਕਿ akalidal ਭਰਤੀ ਨਾਲ ਬਚੇਗਾ ਕਿ akalidal sukhbirbadal ਦੀ ਪ੍ਰਧਾਨਗੀ ਨਾਲ ਬਚੇਗਾ।
ਜੀ ਜੀ ਹੂੰ
ਖੈਰ, ਇਹਦਾ ਫੈਸਲਾ ਆਪਾਂ ਦਰਸ਼ਕਾਂ ਤੇ ਪੰਥਕ ਦੇ ਉੱਪਰ ਹੀ ਛੱਡਦੇ ਹਾਂ, ਆਪਾਂ ਫੈਸਲਾ ਨਾ ਹੀ ਕਰੀਏ ਤਾਂ ਚੰਗੀ ਗੱਲ ਹੈ। ਜੀ
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਗੱਲ ਕਰਾਂਗੇ ਜਗਜੀਤ ਸਿੰਘ ਡੱਲੇਵਾਲ ਹੁਣਾਂ ਦੀ। ਕੱਲ ਦੇਰ ਸ਼ਾਮ ਉਹਨਾਂ ਨੇ ਮਰਨ ਵਰਤ ਜਿਹੜਾ ਉਹ ਖੋਲ੍ਹ ਲਿਆ, ਜਿਸ ਤੋਂ ਬਾਅਦ ਕਾਫੀ ਤਰ੍ਹਾਂ ਦੀਆਂ ਸੁਰਖੀਆਂ ਨੇ ਜਿਹੜੀਆਂ ਉਹਨਾਂ ਨੂੰ ਲੈ ਕੇ ਬਣੀਆਂ। ਕੱਲ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਨਤਮਸਤਕ ਹੋਏ। ਇਸ ਤੋਂ ਇਲਾਵਾ ਖੰਨਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਭਰਤੀ ਵੀ ਕਰਵਾਇਆ ਗਿਆ, ਕਿਉਂਕਿ ਕੰਡੀਸ਼ਨ ਨੂੰ ਦੇਖਦੇ ਹੋਏ ਡਾਕਟਰਾਂ ਦੀ ਅਬਜ਼ਰਵੇਸ਼ਨ 'ਚ ਰੱਖਣਾ ਬਹੁਤ ਜ਼ਰੂਰੀ ਸੀ, ਜਿਸ ਤੋਂ ਬਾਅਦ ਅੱਜ ਉਹਨਾਂ ਨੂੰ ਛੁੱਟੀ ਮਿਲੀ ਤਾਂ ਉਹ ਮਹਾਪੰਚਾਇਤ ਦੇ ਵਿੱਚ ਸੱਦਾ ਪਹੁੰਚੇ।
ਜੀ
ਤੁਸੀਂ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਇਸ ਫੈਸਲੇ ਨੂੰ ਕਿਵੇਂ ਦੇਖਦੇ ਹੋ, ਜਾਂ ਫਿਰ ਜਿਸ ਤਰ੍ਹਾਂ ਮਹਾਪੰਚਾਇਤਾਂ ਦਾ ਸਿਲਸਿਲਾ ਸ਼ੁਰੂ ਕੀਤਾ ਇਸ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ, ਜਿੱਦਾਂ ਆਪਾਂ ਅੱਗੇ ਵੀ ਕਈ ਵਾਰੀ ਕਹਿੰਦੇ ਨੇ ਕਿ ਪੰਜਾਬੀਆਂ ਨੇ ਕਮਾਲ ਦੀਆਂ ਕਹਾਵਤਾਂ ਬਣਾਈਆਂ, ਕਈ ਵਾਰੀ ਦੋ ਲਾਈਨਾਂ ਨਾਲ ਸਾਰਾ ਮਾਮਲਾ ਹੱਲ ਕਰ ਦਿੰਦੀਆਂ।
ਜੀ
ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਲੈ ਕੇ ਕਹਾਵਤ ਬਿਲਕੁਲ ਸਹੀ ਲਾਗੂ ਹੁੰਦੀ ਹੈ। ਕਹਿੰਦੇ ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ। ਪਿਛਲੇ ਲੰਬੇ ਤੋਂ ਲਓ ਜੀ ਡੱਲੇਵਾਲ ਸਾਹਿਬ ਨੇ ਮਰਨ ਵਰਤ ਰੱਖਤਾ, ਕਿਸੇ ਨੇ ਕਿਹਾ ਜੀ ਹੁਣ ਪਾਣੀ ਦਾ ਘੁੱਟ ਪੀ ਲਿਆ, ਮਰਨ ਵਰਤ ਛੱਡਤਾ, ਕਿਸੇ ਨੇ ਕਹਿਤਾ ਨਹੀਂ ਜੀ ਆਹ ਮੈਡੀਸਨ ਲੈ ਰਿਹਾ, ਇਸ ਤਰੀਕੇ ਨਾਲ ਲੈ ਰਿਹਾ, ਕੋਈ ਕਹਿ ਰਿਹਾ ਜੀ ਚੋਰੀ ਖਾ ਰਿਹਾ, ਕੋਈ ਕਹਿ ਰਿਹਾ ਜੀ ਇਸ ਤਰੀਕੇ ਨਾਲ ਖਾਣ ਪੀਣ ਨੂੰ ਦਿੱਤਾ ਜਾ ਰਿਹਾ, ਇੰਨੇ ਦਿਨ ਕਿਵੇਂ ਕੱਢ ਗਏ। ਉੱਧਰੋਂ ਡੱਲੇਵਾਲ ਸਾਹਿਬ ਕਹਿ ਰਹੇ ਕਿ ਮੈਂ ਮਰਨ ਵਰਤ ਤੇ ਬੈਠਾ। ਘੱਟੋ ਘੱਟ ਇਹ ਗੱਲ ਤਾਂ ਤੈਅ ਹੋ ਗਈ ਹੈ, ਇਹ ਚੈਪਟਰ ਕਲੋਜ਼ ਹੋ ਗਿਆ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹੁਣ ਮਰਨ ਵਰਤ ਤੇ ਨਹੀਂ ਬੈਠੇ। ਔਰ ਉਹਨਾਂ ਨੇ ਵੀ ਬੜੇ ਆਪਣੇ ਢੰਗ ਨਾਲ, ਸਿਸਟਮ ਨਾਲ ਜਿਹੜਾ ਹੈਗਾ ਸਰਹੰਦ ਦੇ ਵਿੱਚ ਕੱਲ੍ਹ ਕਿਸਾਨ ਮਹਾਂ ਪੰਚਾਇਤ ਕੀਤੀ। ਉਸ ਤੋਂ ਬਾਅਦ ਫਤਿਹਗੜ੍ਹ ਸਾਹਿਬ ਜਿਹੜਾ ਪਵਿੱਤਰ ਸਥਾਨ ਹੈ, ਗੁਰੂ ਸਾਹਿਬਾਨ ਦੀ ਚਰਨ ਛੋਹ ਪ੍ਰਾਪਤ ਹੈ, ਜਿਹੜਾ ਵੱਡਾ ਨਾਂ ਹੈ ਦੁਨੀਆ ਭਰ 'ਚ, ਗੁਰਦੁਆਰਾ ਸਾਹਿਬ ਜਾ ਕੇ ਨਤਮਸਤਕ ਹੋਏ। ਉੱਥੇ ਜਾ ਕੇ ਆਪਣੀ ਸਿਹਤ ਦੀ ਔਰ ਕਿਸਾਨ ਅੰਦੋਲਨ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ।
ਕਿਸਾਨ ਅੰਦੋਲਨ ਨੂੰ ਹੁੰਗਾਰੇ ਦੀ ਗੱਲ ਕੀਤੀ ਔਰ ਆਪਣੀ ਸਿਹਤ ਦੀ ਅਰਦਾਸ ਦੀ ਗੱਲ ਕੀਤੀ। ਸੋ ਇਹ ਮਾਮਲਾ ਤਾਂ ਹੋ ਗਿਆ ਸਮਾਪਤ।
ਜੀ।
ਹੁਣ ਦੂਜੀ ਗੱਲ ਜਿਹੜੀ ਅਹਿਮ ਹੈ ਉਹਨਾਂ ਦੇ ਮਰਨ ਵਰਤ ਤੋਂ, ਉਹ ਹੈ ਕਿ 4 ਮਈ ਦਾ ਇੱਕ ਦਿਨ ਪਹਿਲਾਂ ਫੇਰ ਜਿਹੜੇ ਸ਼ਿਵਰਾਜ ਸਿੰਘ ਚੌਹਾਨ ਕੇਂਦਰੀ ਖੇਤੀਬਾੜੀ ਮੰਤਰੀ ਹੈ, ਉਹਨਾਂ ਨੇ ਫੇਰ ਐਲਾਨ ਕਰ ਦਿੱਤਾ ਕਿ 4 ਮਈ ਦੀ ਮੀਟਿੰਗ ਜਿਹੜੀ ਹੈਗੀ ਕਾਇਮ ਹੈ ਜੀ। ਜਿਹੜੀ ਮੀਟਿੰਗ ਦਾ ਐਲਾਨ ਕੀਤਾ ਗਿਆ ਸੀ, ਉਸ ਮੀਟਿੰਗ ਨੂੰ ਅਸੀਂ ਕਿਸਾਨਾਂ ਨਾਲ ਕਿਸਾਨ ਮੁੱਦਿਆਂ ਤੇ ਜਿਹੜੇ ਮੁੱਦੇ ਪਹਿਲਾਂ ਪੈਂਡਿੰਗ ਪਏ ਆ, ਉਹਨਾਂ ਤੇ ਗੱਲ ਕਰਾਂਗੇ।
ਹੂੰ
ਚੌਹਾਨ ਸਾਹਿਬ ਦੇ ਨਾਲ ਮੈਂ ਇੱਕ ਹੋਰ ਕੈਬਨਿਟ ਮੰਤਰੀ, ਉਹਦਾ ਜ਼ਿਕਰ ਵੀ ਆਪਾਂ ਜ਼ਰੂਰ ਕਰਾਂਗੇ, ਉਹ ਹੈ ਰਵਨੀਤ ਬਿੱਟੂ।
ਜੀ।
ਰਵਨੀਤ ਬਿੱਟੂ ਨੇ ਵੀ ਨਾਲ ਦੀ ਨਾਲ ਬਿਆਨ ਦੇਣ ਦਾ ਕੋਈ ਮੌਕਾ ਹੱਥੋਂ ਨਹੀਂ ਜਾਣ ਦਿੱਤਾ। ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਹੁਣ ਡੱਲੇਵਾਲ ਸਾਹਿਬ ਨਾਲ ਜਿਹੜੀ ਗੱਲਬਾਤ ਹੋ ਰਹੀ ਹੈ ਔਰ 4 ਮਈ ਨੂੰ ਕਹਿੰਦੇ ਅਸੀਂ ਉਮੀਦ ਕਰਦੇ ਹਾਂ ਕਿ ਡੱਲੇਵਾਲ ਸਾਹਿਬ ਜਿਹੜਾ ਹੈਗਾ ਗੱਲਬਾਤ 'ਚ ਸ਼ਾਮਲ ਕਰਨਗੇ। ਉਹਨਾਂ ਨੇ ਧੰਨਵਾਦ ਵੀ ਕੀਤਾ ਇਸ ਗੱਲ ਦੇ ਲਈ ਕਿ ਚੰਗੀ ਗੱਲ ਹੈ ਡੱਲੇਵਾਲ ਸਾਹਿਬ ਨੇ ਆਪਣਾ ਮਰਨ ਵਰਤਾ ਤਿਆਗਤਾ। ਸੋ ਮਰਨ ਵਰਤ ਵਾਲੀ ਗੱਲ ਤਾਂ ਹੋ ਗਈ ਸਮਾਪਤ, ਪਰ 4 ਮਈ ਨੂੰ ਮੀਟਿੰਗ ਜਾਣ ਬਾਰੇ ਕੋਈ ਤਰ੍ਹਾਂ ਵੱਲੋਂ ਅਸੀਂ ਜਾਣਗੇ ਨਹੀਂ ਜਾਣਗੇ, ਕਿਉਂ ਜਿਹੜੀ ਪਿਛਲੀ ਮੀਟਿੰਗ ਜਿਸ ਤਰੀਕੇ ਨਾਲ ਕਿਸਾਨਾਂ ਨਾਲ ਹੋਈ ਸੀ ਸ਼ੰਭੂ ਤੇ ਖਨੌਰੀ ਬਾਰਡਰ ਤੇ, ਜਿਸ ਤਰ੍ਹਾਂ ਲਾਲਾ ਲਾਲਾ ਹੋਈ, ਕਈਆਂ ਦੀਆਂ ਟਰਾਲੀਆਂ ਤੇ ਸਾਜੋ ਸਮਾਨ ਗੁਆਚਿਆ ਵਾ, ਅਜੇ ਤੱਕ ਵੀ ਵਾਪਸ ਨਹੀਂ ਆਇਆ।
ਹੂੰ
ਜੇਲ੍ਹਾਂ ਚੋਂ ਸਾਰੇ ਬਾਹਰ ਆਏ ਕਿ ਨਹੀਂ ਆਏ, ਇਹ ਤਾਂ ਸਰਕਾਰ ਹੀ ਦੱਸ ਸਕਦੀ ਹੈ। ਪਰ ਕਾਫੀ ਵੱਡਾ ਖਿਲਾਰਾ ਪਿਆ ਉਸ ਮੀਟਿੰਗ ਤੋਂ ਬਾਅਦ, ਜੇ ਡੱਲੇਵਾਲ ਸਾਹਿਬ ਗ੍ਰਿਫਤਾਰ, ਸਰਵਣ ਸਿੰਘ ਪੰਧੇਰ ਗ੍ਰਿਫਤਾਰ, ਉਹ ਸਾਰੇ ਕਾਸੇ ਦੇ ਬਾਅਦ ਡੱਲੇਵਾਲ ਸਾਹਿਬ ਨੇ ਬਿਆਨ ਤਾਂ ਉਹਨਾਂ ਸਪਸ਼ਟ ਦੇ ਦਿੱਤਾ ਕਿ ਅਸੀਂ ਗੱਲਬਾਤ 'ਚ ਜੁਆਇਨ ਕਰਾਂਗੇ, ਗੱਲਬਾਤ ਸ਼ਾਮਲ ਹੋਵਾਂਗੇ।
ਜੀ।
ਉਹਨਾਂ ਨੇ ਦਲੀਲ ਦਿੱਤੀ ਇਸ ਗੱਲ ਲਈ ਕਿ ਕਿਉਂ ਸ਼ਾਮਲ ਹੋਵਾਂਗੇ। ਉਹ ਕਹਿੰਦੇ ਜੇ ਅਸੀਂ ਨਹੀਂ ਸ਼ਾਮਲ ਹੋਵਾਂਗੇ ਤਾਂ ਕਿਸਾਨ ਆਗੂਆਂ ਬਾਰੇ, ਕਿਸਾਨ ਜਥੇਬੰਦੀਆਂ ਬਾਰੇ ਜਾਏਗਾ ਕਿ ਸਰਕਾਰ ਤਾਂ ਮਾਮਲਾ ਨਿਬੇੜਨਾ ਚਾਹੁੰਦੀ ਹੈ ਜੀ, ਕਿਸਾਨ ਗੱਲਬਾਤ ਕਰਨ ਲਈ ਤਿਆਰ ਨਹੀਂ।
ਹੂੰ ਜੀ ਜੀ
ਹਾਲਾਂਕਿ ਕਹਿੰਦੇ ਕਿ ਜਿਹੜੀ ਇੱਕ ਸਰਕਾਰ ਹੈ, ਸਰਕਾਰ ਦੀ ਨੀਅਤ ਤੇ ਸ਼ੱਕ ਜੋ ਵੀ ਹੈ ਉਹ ਸਾਰਿਆਂ ਨੂੰ ਭਲੀ ਭਾਂਤ ਪਤਾ ਹੈ, ਪਰ ਗੱਲਬਾਤ ਕਰਨ ਜਾਣਗੇ। ਹਜੇ ਪੰਧੇਰ ਸਾਹਿਬ ਨੇ ਇਸ ਮਾਮਲੇ ਤੇ ਆਪਣੀ ਸਥਿਤੀ ਸਪਸ਼ਟ ਕਰਨੀ ਹੈ, ਪਰ ਡੱਲੇਵਾਲ ਸਾਹਿਬ ਨੇ ਕਹਿ ਦਿੱਤੀ ਹੈ ਗੱਲ ਕਿ ਅਸੀਂ ਗੱਲਬਾਤ 'ਚ ਸ਼ਾਮਲ ਹੋਵਾਂਗੇ। ਹੁਣ ਦੇਖਿਆ ਜਾਏਗਾ ਕਿ 4 ਮਈ ਦੀ ਗੱਲਬਾਤ ਆ, ਦੂਜੇ ਪਾਸੇ ਕਿਸਾਨ ਮਹਾਂਪੰਚਾਇਤਾਂ ਅੰਦੋਲਨ ਵੀ ਹੈ ਕਿ ਕੀ ਰੁਖ ਅਖਤਿਆਰ ਕਰੇਗਾ ਕਿਸਾਨ ਅੰਦੋਲਨ ਇਸ ਮੁਲਾਕਾਤ ਤੋਂ ਬਾਅਦ। ਜੀ।
ਜੀ ਬਿਲਕੁਲ। ਸਿੱਧੂ ਸਾਹਿਬ, ਅਗਲੀ ਖਬਰ ਹੈ, ਜੋ ਅਗਲਾ ਮਸਲਾ ਹੈ, ਉਹ ਸਾਡੇ ਸਾਰਿਆਂ ਦੀ ਨਿੱਜੀ ਜ਼ਿੰਦਗੀ ਦੇ ਨਾਲ ਜੁੜਿਆ ਹੋਇਆ ਹੈ, ਕਿਉਂਕਿ ਮਸਲਾ ਖਾਣ ਪੀਣ ਦਾ ਹੈ। ਗੱਲ ਕਰਾਂਗੇ ਪੰਜਾਬ ਦੇ ਵਿੱਚ ਜੋ ਪੰਜਾਬ ਦਾ ਪਸ਼ੂ ਪਾਲਣ ਵਿਭਾਗ ਹੈ, ਉਹਨਾਂ ਦੇ ਵੱਲੋਂ 21ਵੀਂ ਪਸ਼ੂ ਧਨ ਗਣਨਾ ਜਿਹੜੀ ਉਹ ਕਰਵਾਈ ਗਈ, ਜਿਹਦੇ ਵਿੱਚ ਕੁਝ ਬੜੇ ਹੈਰਾਨੀਜਨਕ ਤੱਥ ਸਾਹਮਣੇ ਆਏ ਨੇ। ਤੱਥ ਇਹ ਸਾਹਮਣੇ ਆਏ ਨੇ, ਕਹਿੰਦੇ ਪੰਜਾਬ ਦੇ ਵਿੱਚ ਮੱਝਾਂ ਦੀ ਗਿਣਤੀ ਪਿਛਲੇ ਮੁਕਾਬਲੇ ਜਦੋਂ ਗਿਣਤੀ ਹੋਈ ਸੀ ਬਹੁਤ ਜ਼ਿਆਦਾ ਘਟ ਗਈ ਹੈ। ਲਗਭਗ 25 ਲੱਖ ਦੀ ਕਮੀ ਹੈ ਜਿਹੜੀ ਉਹ 3 ਦਹਾਕਿਆਂ ਦੇ ਵਿੱਚ ਆ ਗਈ ਹੈ ਮੱਝਾਂ ਦੀ ਰੱਖਣ ਰਖਾਉਣ ਦੀ ਉਹਦੇ 'ਚ। ਪਰ ਦੂਜੇ ਪਾਸੇ ਗੱਲ ਕਰੀਏ ਤਾਂ ਖਪਤ ਦੁੱਧ ਦੀ ਦਿਨ ਬ ਦਿਨ ਵੱਧ ਰਹੀ ਹੈ, ਦੁੱਧ ਨਾਲ ਜਿਹੜੇ ਪ੍ਰੋਡਕਟਸ ਬਣਦੇ ਨੇ ਉਹਨਾਂ ਦੀ ਵੱਧ ਰਹੀ ਹੈ। ਕਈ ਥਾਵਾਂ ਤੋਂ ਹਰ ਦਿਨ ਜਾਲੀ ਸੈਂਪਲ ਹੈ ਜਿਹੜੇ ਉਹ ਫੜੇ ਜਾਂਦੇ ਨੇ, ਜਾਲੀ ਕਈ ਤਰ੍ਹਾਂ ਦੀਆਂ ਚੀਜ਼ਾਂ ਫੜੀਆਂ ਜਾਂਦੀਆਂ। ਕਿਵੇਂ ਦੇਖਦੇ ਹੋ ਕਿ ਦਿਨ ਬ ਦਿਨ ਅਸੀਂ ਇਸ ਚੀਜ਼ ਤੋਂ ਦੂਰ ਹੁੰਦੇ ਜਾ ਰਹੇ ਹਾਂ?
ਜੀ, ਪਰ ਤੁਹਾਡੇ ਸਵਾਲ ਨੇ ਨਾ ਮੈਨੂੰ ਫੇਰ ਪੁਰਾਣੀ ਅਖਾਣ ਚੇਤੇ ਕਰਾਤੀ ਹੈ। ਪੰਜਾਬ 'ਚ ਨਾ ਇੱਕ ਬੜੀ ਪੁਰਾਣੀ ਅਖਾਣ ਤਾਂ ਹੈ, ਮੈਂ ਸਮਝਦਾ ਬੜੀ ਪਵਿੱਤਰ ਅਖਾਣ ਹੈ ਸਾਡੇ, ਜਿੱਦਾਂ ਤੁਸੀਂ ਕਿਹਾ ਸਾਡੇ ਜ਼ਿੰਦਗੀ ਨਾਲ, ਸਾਡੇ ਜੀਵਨ, ਸਾਡੇ ਸੱਭਿਆਚਾਰ ਨਾਲ ਜੁੜੀ ਵੀ, ਉਹ ਹੈ ਦੁੱਧ ਤੇ ਪੁੱਤ ਦੀ ਸਹੁੰ। ਅੱਗੇ ਹੁੰਦਾ ਸੀ ਕਿ ਜਿਹਨੇ ਦੁੱਧ ਤੇ ਪੁੱਤ ਦੀ ਕਿਸੇ ਮੁੱਦੇ ਤੇ ਸਹੁੰ ਚੁੱਕ ਲਈ, ਉਹ ਤੋਂ ਵੱਡੀ ਗੱਲ ਕੋਈ ਹੋ ਨਹੀਂ ਸਕਦੀ।
ਜੀ ਬਿਲਕੁਲ।
ਹੁਣ ਜਿਸ ਮਾਮਲੇ ਦਾ ਤੁਸੀਂ ਜ਼ਿਕਰ ਕੀਤਾ ਹੈ, ਨਾ ਤਾਂ ਅਸੀਂ ਦੁੱਧ ਦੀ ਸਹੁੰ ਚੁੱਕਣ ਜੋਗੇ ਰਹੇ ਹਾਂ ਤੇ ਕਈ ਮਾਮਲੇ ਇਹੋ ਜਿਹੇ ਆ ਜਿਨ੍ਹਾਂ 'ਚ ਪੁੱਤ ਦੀ ਸਹੁੰ ਚੁੱਕਣ ਜੋਗੇ ਵੀ ਨਹੀਂ ਰਹੇ।
ਬਿਲਕੁਲ।
ਸੋ ਪ੍ਰਸਥਿਤੀਆਂ ਕਿਸ ਕਦਰ ਬਦਲ ਗਈਆਂ। ਆਪਾਂ ਜੇ ਦੁੱਧ ਦੀ ਗੱਲ ਕਰਦੇ ਹਾਂ, ਤੁਸੀਂ ਮੱਝਾਂ ਦੀ ਗੱਲ ਕੀਤੀ ਹੈ, ਮੈਂ ਜਿਹੜੇ ਅੰਕੜਿਆਂ ਦੀ ਗੱਲ ਕਰ ਰਿਹਾ ਕਿ ਕੇਂਦਰੀ ਖੁਰਾਕ ਸਪਲਾਈ ਮੰਤਰੀ ਉਹਨੇ ਬਕਾਇਦਾ ਪਾਰਲੀਮੈਂਟ 'ਚ ਬਿਆਨ ਦਿੱਤਾ ਹੈ ਕਿ ਪੰਜਾਬ ਦੇ ਅੰਦਰ ਜਿਹੜੀ ਮਿਲਾਵਟੀ ਵਸਤਾਂ ਜਿਹੜੀਆਂ ਉਹਨਾਂ ਦੀ ਗਿਣਤੀ ਵੱਧ ਰਹੀ ਹੈ, ਖੁਰਾਕ ਨਾਲ ਜੁੜੀਆਂ ਵੀਆਂ, ਦੁੱਧ ਨਾਲ ਜੁੜੀਆਂ ਜਿਹੜੀਆਂ ਵਸਤਾਂ, ਜਿਹੜੇ ਨਮੂਨੇ ਭਰੇ ਗਏ ਹੈ, 22 ਨਮੂਨੇ ਤਾਂ ਫੇਲ ਹੋਏ ਹੋਏ ਹੈ। ਤੇ ਜਿਹੜੇ ਆਪਾਂ ਫੀਸਦੀ ਦੀ ਗੱਲ ਕਰੀਏ ਤਾਂ 7% ਜਿਹੜਾ ਹੈਗਾ ਇੱਦਾਂ ਦੇ ਜਿਹੜੇ ਮਾੜੇ ਨਮੂਨੇ ਆ ਉਹਨਾਂ ਦੀ ਗਿਣਤੀ 'ਚ ਵਾਧਾ ਹੋਇਆ, ਜਿਹੜੇ ਖੁਰਾਕ ਨਾਲ ਸੰਬੰਧਿਤ ਹੈ ਤੇ ਦੁੱਧ ਦੇ ਸੈਂਪਲ ਨਾਲ ਸੰਬੰਧਿਤ ਹੈ। ਇੱਕ ਹੋਰ ਦਿਲਚਸਪ ਮਾਮਲਾ ਇਹ ਵੀ ਹੈ, ਕਹਿੰਦੇ ਜਿਹੜਾ ਵਿਭਾਗ ਜਿਹੜੇ ਨਮੂਨੇ ਜਿਹਨੇ ਭਰਨੇ ਹੁੰਦੇ ਆ, ਕਹਿੰਦੇ ਉਹਨੇ ਨਮੂਨੇ ਵੀ ਭਰਨੇ ਘੱਟ ਕਰਤੇ, ਕਹਿੰਦੇ ਕੀ ਫਾਇਦਾ, ਐਵੇਂ ਬਦਨਾਮੀ ਖੱਟਾਂਗੇ, ਨਾ ਨਮੂਨੇ ਭਰੋ ਤੇ ਨਾ ਚੰਗੀ ਮਾੜੀ ਗੱਲ ਸਾਹਮਣੇ ਆਏ, ਆਪੇ ਲੋਕ ਦੇਖਣਗੇ ਕਿਹੋ ਜਿਹਾ ਦੁੱਧ ਪੀਣਾ ਤੇ ਕਿਹੋ ਜਿਹਾ ਨਹੀਂ ਪੀਣਾ। ਸੋ ਜੇ ਦੁੱਧ ਦੇ ਵਿੱਚ ਹੀ ਮਿਲਾਵਟ ਆਏਗੀ ਤਾਂ ਵੱਡੀ ਚੁਣੌਤੀ ਹੈ ਇਸ ਗੱਲ ਦੀ। ਪਰ ਇਹ ਗੱਲ ਬੜੀ ਸਾਫ਼ ਹੈ ਕਿ ਪੰਜਾਬ 'ਚ ਦੁੱਧ ਦੇ ਅੰਦਰ ਮਿਲਾਵਟ ਔਰ ਖਾਣ ਪੀਣ ਵਾਲੀਆਂ ਜਿਹੜੀਆਂ ਵਸਤਾਂ ਉਹਨਾਂ 'ਚ ਮਿਲਾਵਟ ਤਾਂ ਵਧੀ ਵਧੀ ਹੈ। ਇਹਦੇ ਨਾਲ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ, ਕੈਂਸਰ ਹੈ, ਦੂਜੀਆਂ ਸਿਹਤ ਨਾਲ ਜੁੜੀਆਂ ਬਿਮਾਰੀਆਂ ਫੈਲਦੀਆਂ, ਜਿਹਦੇ ਅੱਗੇ ਵੱਡੀ ਪੱਧਰ 'ਤੇ ਨੁਕਸਾਨ ਹੁੰਦੇ ਆ। ਸੋ ਇਸ ਸਥਿਤੀ ਦੇ ਵਿੱਚ ਜ਼ਿੰਮੇਵਾਰੀ ਤਾਂ ਸਰਕਾਰਾਂ ਦੀ ਬਣਦੀ ਹੈ। ਜੇ ਇਸ ਤਰ੍ਹਾਂ ਦੇ ਨਮੂਨੇ ਫੇਲ ਹੁੰਦੇ ਆ ਸਖਤੀ ਨਾਲ, ਜਿੱਦਾਂ ਆਪਾਂ ਪਹਿਲਾਂ ਕਹਿ ਕੇ ਹਟੇ ਹਾਂ, ਜੇ ਪੁਲਿਸ ਕੋਈ ਗਲਤ ਗੱਲ ਕਰੇ ਉਸ ਨੂੰ ਹੱਥ ਪਾਇਆ ਜਾ ਸਕਦਾ ਹੈ, RTO ਦਫ਼ਤਰਾਂ 'ਚ ਕੋਈ ਗਲਤ ਵਰਤਾਰਾ ਹੋਵੇ ਤਾਂ ਜਿਹੜੇ ਖਾਣ ਪੀਣ ਦੇ ਨਮੂਨੇ ਆ, ਦੁੱਧ ਵਸਤਾਂ ਦੇ ਨਮੂਨੇ ਜਿਹੜਾ ਵਿਭਾਗ ਭਰਦਾ ਉਹ ਤੋਂ ਪੁੱਛੇ ਜਾਣ ਦੀ ਲੋੜ ਹੈ ਕਿ ਕਿਉਂ ਨਮੂਨੇ ਘਟਾਤੇ ਹੈ, ਕਿਉਂ ਨਹੀਂ ਵੱਧ ਗਿਣਤੀ 'ਚ ਭਰੇ ਜਾ ਰਹੇ। ਔਰ ਇਹ ਕੋਈ ਰਿਪੋਰਟ ਮੀਡੀਆ ਦੀ ਆਪਣੀ ਬਣਾਈ ਵੀ ਰਿਪੋਰਟ ਨਹੀਂ, ਇਹ ਉਹ ਆ ਜਿਹੜੀ ਪਾਰਲੀਮੈਂਟ ਦੇ ਅੰਦਰ ਰੱਖੀ ਗਈ ਹੈ। ਸੋ ਜਿੱਦਾਂ ਤੁਸੀਂ ਕਿਹਾ ਕਿ ਮੱਝਾਂ ਦੀ, ਗਾਵਾਂ ਦੀ ਜਿਹੜੀ ਗਿਣਤੀ ਉਹ ਤਾਂ ਘਟ ਰਹੀ ਹੈ, ਪਰ ਦੁੱਧ ਦੀ ਮਾਤਰਾ ਵੱਧ ਰਹੀ ਹੈ, ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਦੁੱਧ ਕਿੱਥੋਂ ਆਉਂਦਾ ਹੈ।
ਜੀ ਜੀ।
ਜੀ
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ। ਸੋ ਅੱਜ ਤੇ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਕੀਤੀ ਹੈ। ਉਮੀਦ ਕਰਦੇ ਹਾਂ ਇਹ ਗੱਲਬਾਤ ਤੁਹਾਨੂੰ ਪਸੰਦ ਆਈ ਹੋਵੇਗੀ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।